ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਪ੍ਰੋਗਰਾਮ ਪੰਜਾਬ ਨਾਓ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ 'ਚ ਤਾਜ਼ਾ ਤਰੀਨ ਖਬਰਾਂ ਤੇ ਝਾਤ ਪਾਵਾਂਗੇ ਔਰ ਇਹਨਾਂ ਖਬਰਾਂ ਦੇ ਆਰ ਪਾਰ ਜਾ ਕੇ ਇਹਨਾਂ ਦਾ ਸੱਚ, ਇਹਨਾਂ ਦੇ ਤੱਥ ਵੀ ਖੋਲ੍ਹ ਕੇ ਤੁਹਾਡੇ ਅੱਗੇ ਰੱਖਾਂਗੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਜ਼ਿਕਰ ਉਹਨਾਂ ਤਿੰਨ ਉਮੀਦਵਾਰਾਂ ਦਾ ਕਰਾਂਗੇ ਜਿਨ੍ਹਾਂ ਦੇ ਨਾਮਾਂ ਦੀ ਘੋਸ਼ਣਾ ਜਿਹੜੀ ਆ ਉਹ ਬਕਾਇਦਾ ਹੋ ਗਈ ਹੈ। ਦੋ ਉਮੀਦਵਾਰ ਕੱਲ ਦੇਰ ਸ਼ਾਮ ਐਲਾਨੇ ਗਏ ਸੀਗੇ ਤੇ ਇੱਕ ਉਮੀਦਵਾਰ ਦੇ ਨਾਮ ਦੇ ਉੱਤੇ ਅੱਜ ਮੋਹਰ ਲੱਗੀ ਹੈ। ਦੋ ਕਾਂਗਰਸ ਦੇ ਨੇ, ਇੱਕ ਆਮ ਆਦਮੀ ਪਾਰਟੀ ਦਾ ਹੈ। ਕਿਹੜੀ ਕਿਹੜੀ ਜਗ੍ਹਾ ਤੋਂ ਇਹ ਉਮੀਦਵਾਰ ਉਤਾਰੇ ਗਏ ਨੇ ਤੇ ਕੌਣ-ਕੌਣ ਨੇ, ਇਹਨਾਂ ਦਾ ਜ਼ਿਕਰ ਆਪਾਂ ਜ਼ਰੂਰ ਛੇੜਾਂਗੇ। ਇਸ ਤੋਂ ਇਲਾਵਾ ਜਲਿਆਂਵਾਲਾ ਬਾਗ ਸਾਕੇ ਦੀ ਸ਼ਤਾਬਦੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ ਕੱਲ, ਜਾਣੀ ਕਿ ਤੇਰਾਂ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਅੰਮ੍ਰਿਤਸਰ ਦੇ ਵਿੱਚ। ਇਹਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਕਿਉਂ ਅੰਮ੍ਰਿਤਸਰ ਹਾਈ ਅਲਰਟ ਤੇ ਕਰ ਦਿੱਤਾ ਗਿਆ ਹੈ ਔਰ ਆਮ ਲੋਕਾਂ ਨੂੰ ਕਿੱਦਾਂ ਦੀਆਂ ਇਸ ਸਮੇਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਹੜੇ ਇਸ ਸ਼ਤਾਬਦੀ ਸਮਾਰੋਹ ਮੌਕੇ ਖਾਸ ਤੌਰ ਤੇ ਜਲਿਆਂਵਾਲੇ ਬਾਗ ਦੇ ਵਿੱਚ ਜਾਣਾ ਚਾਹੁੰਦੇ ਆ, ਉਹਦਾ ਜ਼ਿਕਰ ਛੇੜਾਂਗੇ। ਇਹ ਤੋਂ ਇਲਾਵਾ ਜ਼ਿਕਰ ਛੇੜਨਾ ਬਣਦਾ ਹੈ ਸਮ੍ਰਿਤੀ ਇਰਾਨੀ ਦਾ, ਜਿਨ੍ਹਾਂ ਦੀ ਡਿਗਰੀ ਨੂੰ ਲੈ ਕੇ ਕੁਝ ਸਾਲ ਪਹਿਲਾਂ ਵੀ ਵਿਵਾਦ ਛਿੜਿਆ ਸੀਗਾ ਤੇ ਹੁਣ ਜਿਵੇਂ ਹੀ ਉਹਨਾਂ ਨੇ ਅਮੇਠੀ ਤੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ ਤੇ ਜਿਹੜਾ ਐਫੀਡੇਵਿਟ ਦਿੱਤਾ ਆ, ਉਸ ਐਫੀਡੇਵਿਟ ਦੇ ਵਿੱਚ ਜੋ ਉਹਨਾਂ ਨੇ ਕਿਹਾ ਕਿ ਮੈਂ ਇੰਨੀ ਕੁ ਪੜ੍ਹਾਈ ਜਿਹੜੀ ਕੀਤੀ ਆ, ਦੁਬਾਰਾ ਫਿਰ ਚਰਚਾ ਆ ਗਈ, ਇੱਥੋਂ ਤੱਕ ਕਿ ਗੀਤ ਵੀ ਬਣਾ ਦਿੱਤੇ ਗਏ, ਪੈਰੋਡੀ ਵੀ ਬਣਾ ਦਿੱਤੀ ਗਈ ਹੈ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦਾ ਵੀ ਜ਼ਿਕਰ ਕਰਨਾ ਕਿਉਂਕਿ ਮਨੀਸ਼ ਸਿਸੋਦੀਆ ਇੱਕ ਵਾਰ ਫਿਰ ਪੰਜਾਬ ਆ ਰਹੇ ਨੇ ਔਰ ਪੰਜਾਬ ਦੇ ਵਿੱਚ ਸੰਗਰੂਰ 'ਚ ਆਣ ਕੇ ਉਹ ਇੱਕ ਰੈਲੀ ਕਰਨਗੇ ਔਰ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਹਲੋਰਾ ਦੇਣਗੇ। ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਹੈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਸਥਿਤੀ ਹੈ, ਇਸ ਸਭ ਦਾ ਜ਼ਿਕਰ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਰਾਂਗੇ। ਫਿਲਹਾਲ ਸਾਡੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਹੋਰੀ ਸਾਡੇ ਨਾਲ ਮੌਜੂਦ ਨੇ। ਭਾਸਕਰ ਸਾਹਿਬ, ਜੀ ਆਇਆਂ ਨੂੰ।
ਧੰਨਵਾਦ ਜੀ।
ਭਾਸਕਰ ਸਾਹਿਬ, ਸ਼ੁਰੂਆਤ ਕਰ ਲੈਂਦੇ ਆਪਾਂ। ਕਾਂਗਰਸ ਨੇ ਦੋ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਆਪਣੇ ਕਰ ਦਿੱਤਾ ਹੈ। ਇੱਕ ਤਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ Manish Tiwari ਜਿਹੜੇ ਉਹਨਾਂ ਦੇ ਨਾਮ ਦੇ ਉੱਤੇ ਮੋਹਰ ਲੱਗੀ ਹੈ ਤੇ ਦੂਸਰੇ ਸੰਗਰੂਰ ਤੋਂ ਨੇ ਕੇਵਲ ਸਿੰਘ ਢਿੱਲੋਂ ਹੋਰੀ, ਜਿਹੜੇ ਦੋ ਵਾਰ ਦੇ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਖਾਸੀ ਪਕੜ ਰੱਖਦੇ ਨੇ ਉਸ ਹਲਕੇ ਦੇ ਵਿੱਚ। ਦੋ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕੀਤਾ ਹੈ। ਕੀ ਲੱਗਦਾ ਹੈ ਜਿਹੜੇ ਦੋ ਉਮੀਦਵਾਰ ਐਲਾਨੇ ਗਏ ਆ ਅਣਕਿਆਸੇ ਸੀਗੇ? ਪਿਛਲੇ ਕੁਝ ਸਮੇਂ ਤੋਂ ਲੱਗਦਾ ਨਹੀਂ ਸੀਗਾ ਕਿ ਇਹਨਾਂ ਦੇ ਨਾਮ ਚਰਚਾ ਦੇ ਵਿੱਚ ਹੈਗੇ ਆ ਜਾਂ ਇਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਕਿਉਂਕਿ ਬਾਕੀ ਜਿਨ੍ਹਾਂ ਨਾਮਾਂ ਤੇ ਆਪਾਂ ਚਰਚਾ ਕਰਦੇ ਸੀ ਉਹ ਕੁਝ ਜ਼ਿਆਦਾ ਅੱਗੇ ਨਜ਼ਰ ਆ ਰਹੇ ਸੀਗੇ ਤੇ Manish Tiwari ਦਾ ਤਾਂ ਵੈਸੇ ਵੀ ਪਿਛਲੀ ਵਾਰੀ ਕਿਹਾ ਗਿਆ ਸੀਗਾ ਕਿ ਟਰੈਕ ਰਿਕਾਰਡ ਇਹੋ ਜਿਹਾ ਕਿ ਦੌੜ ਗਏ ਸੀਗੇ ਜਦੋਂ ਔਖੀ ਘੜੀ ਸੀਗੀ, ਤੇ ਸ਼ਾਇਦ ਇਸ ਕਰਕੇ ਇਸ ਵਜ੍ਹਾ ਕਰਕੇ ਉਹਨਾਂ ਨੂੰ ਟਿਕਟ ਨਾ ਮਿਲੇ, ਪਰ ਮੋਹਰ ਲੱਗ ਗਈ ਉਹਨਾਂ ਦੇ ਨਾਮ ਤੇ ਵੀ।
ਦੋ ਤਰੀਕ ਨੂੰ ਜਿਹੜੀ ਕਾਂਗਰਸ ਦੀ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਈ ਸੀ ਉਸ ਦਿਨ ਵੀ ਇਹਨਾਂ ਨਾਮਾਂ ਦੀ ਚਰਚਾ ਹੋਈ ਸੀ।
ਜੀ, ਹੂੰ
ਉਸ ਤੋਂ ਪਹਿਲੇ ਪਿਛਲੇ ਹਫਤੇ ਅਠਾਈ ਤਰੀਕ ਜਾਂ ਇੱਦਾਂ ਉਨੱਤੀ ਤਰੀਕ ਨੂੰ ਵੀ ਇੱਕ ਸੀ ਈ ਸੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਕਿਹਾ ਜਾ ਰਿਹਾ ਸੀਗਾ ਕਿ ਇਹਨਾਂ ਦਾ ਨਾਂ ਉਹਦੇ ਵਿੱਚ ਚੱਲਦਾ, ਪਰ ਫਾਈਨਲ ਨਹੀਂ ਹੋਇਆ ਸੀਗਾ।
ਜੀ, ਹੂੰ
ਫਾਈਨਲ ਪਹਿਲੇ ਇਹਨਾਂ ਨੇ ਛੇ ਕੈਂਡੀਡੇਟ ਕੀਤੇ ਤੇ ਦੋ ਹੁਣ ਕੀਤੇ, ਤੇ ਉਸ ਤੋਂ ਇਲਾਵਾ ਵੀ ਹੁਣ ਤਕਰੀਬਨ ਜਿਹੜੇ ਕੈਂਡੀਡੇਟ ਐਲਾਨੇ ਜਾ ਚੁੱਕੇ ਨੇ ਉਹ ਗਿਆਰਾਂ ਕਾਂਗਰਸ ਦੇ ਹੋ ਗਏ ਨੇ।
ਜੀ।
ਬਠਿੰਡਾ ਤੇ ਫਿਰੋਜ਼ਪੁਰ ਨੂੰ ਲੈ ਕੇ ਪੇਚ ਹਜੇ ਵੀ ਫਸੇ ਹੋਏ ਨੇ, ਕਾਰਨ ਕਿ ਪਹਿਲੇ ਆਪ ਪਹਿਲੇ ਆਪ, ਯਾਨੀ ਕਾਂਗਰਸ ਕੋਸ਼ਿਸ਼ ਕਰ ਰਹੀ ਹੈ ਕਿ ਅਕਾਲੀ ਦਲ ਆਪਣੇ ਪੱਤੇ ਖੋਲੇ ਕਿ ਸੁਖਬੀਰ ਬਾਦਲ ਕਿੱਥੋਂ ਲੜਨਗੇ ਤੇ ਹਰਸਿਮਰਤ ਬਾਦਲ ਕਿੱਥੋਂ ਲੜਨਗੇ।
ਹੂੰ ਜੀ।
ਉਹਦਾ ਫੈਸਲਾ ਹੋਣ ਤੋਂ ਬਾਅਦ ਆਪਣੇ ਪੱਤੇ ਕਾਂਗਰਸ ਖੋਲ੍ਹਣ ਦੀ ਗੱਲ ਕਰ ਰਹੀ ਹੈ।
ਹੂੰ
ਕਾਰਨ ਕਿ ਜਿਸ ਤਰ੍ਹਾਂ ਜਿੱਦਾਂ ਪਹਿਲੇ ਵੀ Navjot Sidhu ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀਗਾ ਕਿ ਵੀ ਬਠਿੰਡੇ ਤੋਂ Capt Amarinder ਸਿੰਘ ਸਭ ਤੋਂ ਵਧੀਆ ਤੇ ਮਜ਼ਬੂਤ ਕੈਂਡੀਡੇਟ ਹੈਗੇ ਹੈ, ਔਰ Capt Amarinder ਸਿੰਘ ਨੇ ਵੀ ਸੁਜੈਸਟ ਕੀਤਾ ਸੀਗਾ ਕਿ ਨਵਜੋਤ ਕੌਰ ਸਿੱਧੂ ਉਹਨਾਂ ਨੂੰ ਵੀ ਬਠਿੰਡੇ ਭੇਜਿਆ ਜਾ ਸਕਦਾ ਹੈ।
ਜੀ,
ਮਨਪ੍ਰੀਤ ਬਾਦਲ ਉਹਨਾਂ ਦਾ ਵੀ ਨਾਂ ਚੱਲਦਾ ਸੀਗਾ, ਪਰ ਉਹਨਾਂ ਨੇ ਸਾਫ਼-ਸਾਫ਼ ਤੌਰ 'ਤੇ ਕਿਹਾ ਕਿ ਉਹ ਪਾਰਲੀਮੈਂਟਰੀ ਇਲੈਕਸ਼ਨ ਲੜਨ ਦੇ ਇੱਛੁਕ ਨਹੀਂ ਹੈਗੇ। ਰਾਜਾ ਵੜਿੰਗ ਉਹਨਾਂ ਦਾ ਵੀ ਨਾਂ ਚੱਲਦਾ ਹੈ, ਪਰ ਉਹਨਾਂ ਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫਾਈਨਲ ਹੋਣ ਦੇ ਵਿੱਚ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਏਗਾ ਕਿ ਹਰਸਿਮਰਤ ਕੌਰ ਬਠਿੰਡਿਓਂ ਹੀ ਲੜਦੀ ਹੈ, ਸੁਖਬੀਰ ਬਾਦਲ ਉਹਨਾਂ ਫਿਰੋਜ਼ਪੁਰ ਤੋਂ ਲੜਦੇ ਨੇ, ਸ਼ੇਰ ਸਿੰਘ ਘੁਬਾਇਆ ਉਹਨਾਂ ਦਾ ਨਾਂ ਉੱਥੇ ਚੱਲਦਾ ਨੇ, ਰਾਣਾ ਗੁਰਮੀਤ ਸੋਢੀ ਉਹਨਾਂ ਵੀ ਚਾਹੁੰਦੇ ਨੇ ਕਿ ਉਹ ਇਲੈਕਸ਼ਨ ਲੜਨ, ਪਰ ਅਗਰ ਸੁਖਬੀਰ ਬਾਦਲ ਉੱਥੋਂ ਲੜਦੇ ਨੇ ਤੇ ਇੱਕ ਮਜ਼ਬੂਤ ਕੈਂਡੀਡੇਟ ਦੀ ਲੋੜ ਹੋਏਗੀ ਫਿਰੋਜ਼ਪੁਰ ਦੇ ਵਿੱਚ ਵੀ।
ਹੂੰ ਬਿਲਕੁਲ
ਤੇ ਦੋ ਕੈਂਡੀਡੇਟਾਂ ਦਾ ਐਲਾਨ ਕਰੇ ਬਗੈਰ Kewal Dhillon ਉਹਨਾਂ ਦੀ ਗੱਲ ਕਰੀਏ ਤੇ ਕੈਪਟਨ ਉਹਨਾਂ ਦੇ ਬੜੇ ਕਰੀਬੀ ਮੰਨੇ ਜਾਂਦੇ ਨੇ, ਔਰ ਕੈਪਟਨ ਉਹਨਾਂ ਨੇ ਹੀ ਇੱਕ ਸਿੰਗਲ ਨਾਂ ਉਸ ਪੈਨਲ ਦੇ ਵਿੱਚ ਭੇਜਿਆ ਸੀਗਾ।
ਜੀ।
Manish Tiwari ਉਹਨਾਂ ਦੇ ਪਿੱਛੇ ਵੀ ਕੈਪਟਨ
ਮੈਂ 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 ਇਹ ਵੀ ਨੁਕਤਾ ਮੈਂ ਮੈਨੂੰ ਲੱਗਦਾ ਸੀਗਾ, ਕਿਉਂਕਿ ਚਰਚਾ ਇਹ ਵੀ ਚੱਲੀ ਸੀ ਕਿ ਕੁਝ ਥਾਵਾਂ ਤੋਂ ਸਿੰਗਲ ਨਾਮ ਭੇਜੇ ਗਏ। ਹੁਣ ਅਪਲਾਈ ਬਹੁਤ ਸਾਰਿਆਂ ਨੇ ਕੀਤਾ ਸੀਗਾ, ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਦੇ ਕੇ ਨਾਲ, ਕਿਉਂਕਿ ਐਪਲੀਕੇਸ਼ਨ ਦੇ ਨਾਲ ਵੀ ਕਹਿੰਦੇ ਸੀ ਨਾ ਵੀ ਪਾਰਟੀ ਫੰਡ ਦੇ ਤੌਰ ਤੇ ਇੰਨਾ ਕੁ ਪੈਸਾ ਤੁਹਾਨੂੰ ਦੇਣਾ ਪਏਗਾ। ਤੋ ਅਪਲਾਈ ਬਹੁਤ ਸਾਰਿਆਂ ਨੇ ਕੀਤਾ ਸੀਗਾ ਔਰ ਪਤਾ ਲੱਗਿਆ ਸੀ ਕੁਝ ਸੀਟਾਂ ਦੇ ਉੱਤੇ ਜਿਹੜੇ ਹਾਈ ਕਮਾਂਡ ਨੂੰ ਨਾਮ ਭੇਜੇ ਗਏ ਸੀ ਉਹ ਸਿੰਗਲ ਸਿੰਗਲ ਨਾਮ ਭੇਜਿਆ ਗਿਆ, ਜਾਣੀ ਕਿ ਪਹਿਲਾਂ ਹੀ ਡਿਸਾਈਡ ਕਰ ਲਿਆ ਸੀਗਾ ਕਿ ਇਹਨਾਂ ਲੋਕਾਂ ਨੂੰ ਟਿਕਟ ਦੇਣੀ ਹੀ ਦੇਣੀ ਆ। ਸ਼ਾਇਦ ਇਸੇ ਗੱਲ ਦਾ ਪਿੱਟ ਸਿਆਪਾ ਜਿਹੜਾ ਸੰਤੋਸ਼ ਚੌਧਰੀ ਵੀ ਪਾਉਂਦੀ ਆ ਵੀ Capt Amarinder ਸਿੰਘ ਹੋਰਾਂ ਨੇ ਆਪਣੀ ਮਨਮਰਜ਼ੀ ਕੀਤੀ ਹੈ, ਇਸੇ ਗੱਲ ਦਾ ਪਿੱਟ ਸਿਆਪਾ ਕੇਪੀ ਹੋਰੀ ਵੀ ਕਰਦੇ ਆ ਕਿ ਮੇਰਾ ਸਿਆਸੀ ਕਤਲ ਕੀਤਾ ਗਿਆ। ਤੇ ਇਸੇ ਤਰੀਕੇ ਦੀ ਚਰਚਾ ਜਿਹੜੀ ਆ ਪਟਿਆਲੇ ਦੇ ਵਿੱਚ ਵੀ ਜਿਹੜੀ ਆ ਉਹ ਚੱਲਦੀ ਪਈ ਆ। ਕਾਕਾ ਸਿੱਧੂ ਜਿਹੜੇ ਬਗਾਵਤ ਕਰਦੇ ਆ ਜਦੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਟਿਕਟ ਦਿੱਤੀ ਜਾਂਦੀ ਹੈ, ਉਹ ਸਿੰਗਲ ਸਿੰਗਲ ਨਾਮ ਜਿਹੜੇ ਭੇਜੇ ਗਏ ਸੀਗੇ ਉਹਦੇ ਵਿੱਚ ਵੀ ਘੁੰਡੀ ਜਾਂ ਪੇਚ ਕਿਹੜਾ ਆ ਕਿ ਤੁਸੀਂ ਬਾਕੀ ਜਿਹੜੇ ਉਮੀਦਵਾਰ ਜਾਂ ਉਮੀਦਵਾਰੀ ਦੇ ਦਾਅਵੇਦਾਰ ਨੇ ਉਹਨਾਂ ਨੂੰ ਬਿਲਕੁਲ ਹੀ ਪਿੱਛੇ ਸੁੱਟ ਦਿੰਦੇ ਆ?
ਸਿੰਗਲ ਨਾਂ ਇਸ ਕਰਕੇ ਭੇਜੇ ਗਏ ਕਿ ਐਤਕੀ ਪਹਿਲੀ ਵਾਰ ਹੈਗੀ ਹੈ ਜਦ ਕਾਂਗਰਸ ਦੀ ਸੈਂਟਰਲ ਇਲੈਕਸ਼ਨ ਕਮਿਸ਼ੀ ਕਮੇਟੀ ਨੇ ਸੂਬਿਆਂ ਨੂੰ ਤਕਰੀਬਨ ਸਾਰੇ ਅਧਿਕਾਰ ਦੇ ਦਿੱਤੇ।
ਜੀ।
ਹੁਣ ਸੀ ਈ ਸੀ ਦੀ ਮੀਟਿੰਗ ਦਾ ਪ੍ਰੋਸੀਜਰ ਇਹ ਰਹਿ ਗਿਆ ਕਿ Rahul Gandhi ਉਹਨਾਂ ਉੱਥੇ ਆਉਂਦੇ ਨੇ, ਪੰਜ ਜਾਂ ਦਸ ਮਿੰਟ ਦੇ ਵਿੱਚ ਉਹ ਮੀਟਿੰਗ ਮੁੱਕ ਜਾਂਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਜਿਹੜੀ ਸਟੇਟ ਦੀ ਸਕਰੀਨਿੰਗ ਕਮੇਟੀ ਹੈ ਜੋ ਰਿਕਮੈਂਡੇਸ਼ਨ ਕਰਦੀ ਹੈ, ਉਹਦੇ ਵਿੱਚ ਥੋੜ੍ਹੀ ਬਹੁਤ ਚਰਚਾ ਹੋਣ ਦੇ ਬਾਅਦ ਨਾਂ ਨੂੰ ਫਾਈਨਲ ਕੀਤਾ ਜਾਂਦਾ।
ਹੂੰ
ਔਰ Manish Tiwari ਉਹਨਾਂ ਦੇ ਨਾਂ 'ਤੇ ਪਿਛਲੀ ਵਾਰ ਜਾਂ ਅਖਬਾਰਾਂ ਦੇ ਵਿੱਚ ਜੋ ਖਬਰਾਂ ਛਪੀ ਸੀਗੀ, ਕਿਉਂਕਿ ਉਹਨਾਂ ਨੂੰ ਪਿਛਲੀ ਵਾਰ ਵੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਾਉਣ ਦੀ ਗੱਲ ਲੁਧਿਆਣੇ ਤੋਂ ਚੱਲਦੀ ਸੀ, ਉਸ ਤੋਂ ਪਹਿਲੇ ਅਨੰਦਪੁਰ ਸਾਹਿਬ ਤੋਂ ਵੀ ਚੱਲਦੀ ਸੀਗੀ, ਲੇਕਿਨ ਉਹ ਬਿਮਾਰੀ ਦਾ ਬਹਾਨਾ ਮਾਰ ਕੇ ਮੈਦਾਨ ਛੱਡ ਗਏ ਸੀਗੇ।
ਜੀ ਜੀ
ਤੇ ਇਸ ਉੱਤੇ Rahul Gandhi ਉਹਨਾਂ ਨੇ ਔਰ Sunil Jakhar ਉਹਨਾਂ ਨੇ ਓਬਜੈਕਸ਼ਨ ਲਾਏ ਸੀਗੇ, ਪਰ Capt Amarinder ਸਿੰਘ ਦੀ ਪੂਰੀ ਸਪੋਰਟ Manish Tiwari ਦੇ ਨਾਂ 'ਤੇ ਸੀਗੀ।
ਜੀ।
ਉੱਦਾਂ ਹੀ ਕੇਵਲ ਸਿੰਘ ਢਿੱਲੋਂ ਉਹਨਾਂ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ Capt Amarinder ਸਿੰਘ ਨੇ ਸਿੰਗਲ ਨਾਂ ਭੇਜਿਆ। ਵਿਜੇਂਦਰ ਸਿੰਗਲਾ ਉਹਨਾਂ ਦਾ,
ਇਹ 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 ਪਤਾ ਲੱਗਾ ਰਾਜੀਵ ਗਾਂਧੀ ਹੋਰਾਂ ਦੇ ਵੀ ਨਜ਼ਦੀਕੀ ਰਹੇ ਆ ਕੇਵਲ ਸਿੰਘ ਢਿੱਲੋਂ ਹੋਰੀ।
ਰਾਜੀਵ ਗਾਂਧੀ ਉਹਨਾਂ ਹੀ ਇਹਨਾਂ ਨੂੰ ਪੋਲੀਟਿਕਸ ਵਿੱਚ ਲੈ ਕੇ ਆਏ ਸੀਗੇ, ਪਰ ਬਹੁਤ ਵੱਡੇ ਪੈਸੇ ਵਾਲੇ ਵਿਅਕਤੀ ਹੈਗੇ ਹੈ ਔਰ Capt Amarinder ਸਿੰਘ ਉਹਨਾਂ ਦੀ ਦੋਸਤੀ ਪੈਸੇ ਵਾਲੇ ਬੰਦਿਆਂ ਨੂੰ ਨਾਲ ਕਾਫੀ ਜ਼ਿਆਦਾ ਹੈਗੀ ਹੈ।
ਜੀ ਜੀ
ਤੁਸੀਂ ਆ ਪਹਿਲੇ ਅਰਵਿੰਦ ਖੰਨਾ ਹੁੰਦੇ ਸੀਗੇ, ਅਰਵਿੰਦ ਖੰਨਾ ਉਹਨਾਂ ਦੇ ਨਾਲ ਵੀ Capt Amarinder ਸਿੰਘ ਉਹਨਾਂ ਦੀ ਬੜੀ ਦੋਸਤੀ ਹੁੰਦੀ ਸੀਗੀ, ਧੂਰੀ ਦੇ ਐਮ ਐਲ ਏ ਸੀਗੇ, ਬਾਅਦ ਚੋਂ ਕਾਂਗਰਸ ਛੱਡ ਗਏ ਸੀ, ਅਕਾਲੀ ਦਲ ਜੁਆਇਨ ਕਰ ਗਏ ਸੀਗੇ ਔਰ ਉਹ ਰਾਜਨੀਤੀ ਤੋਂ ਇੰਨਾ ਕੁ ਮੋਹ ਭੰਗ ਹੋਇਆ ਕਿ ਉਹ ਬਿਲਕੁਲ ਇੰਡੀਆ ਹੀ ਛੱਡ ਗਏ ਉਸ ਤੋਂ ਬਾਅਦ।
ਜੀ ਛੱਡ ਗਏ ਸੀ ਬਾਅਦ ਚ ਕਾਂਗਰਸ, ਉਹ ਕਹਿੰਦੇ ਮੇਰੇ ਬਿਜ਼ਨਸ ਖਰਾਬ ਹੁੰਦਾ। ਜੀ ਜੀ
ਔਰ ਹੁਣ Kewal Dhillon ਉਹਨਾਂ ਦਾ ਨਾਂ ਵੀ ਇਸ ਪੱਖੋਂ ਹੀ ਵੱਜਦਾ ਹੈ। ਗੁਰਮੀਤ ਰਾਣਾ ਗੁਰਮੀਤ ਸੋਢੀ ਉਹਨਾਂ ਦੀ ਵੀ ਯਾਰੀ Capt Amarinder ਸਿੰਘ ਨਾਲ ਬਹੁਤ ਜ਼ਿਆਦਾ ਹੈਗੀ ਹੈ। ਅਤੇ ਹੁਣ ਫਿਰੋਜ਼ਪੁਰ ਦੇ ਵਿੱਚ ਵੀ Capt Amarinder ਸਿੰਘ ਯਾਰੀ ਨਿਭਾ ਪਾਉਂਦੇ ਆ ਕਿ ਨਹੀਂ ਨਿਭਾ ਪਾਉਂਦੇ ਆ, ਇਹ ਆਉਣ ਵਾਲੇ ਟਾਈਮ ਵਿੱਚ ਹੀ ਦੇਖਿਆ ਜਾਏਗਾ।
ਜੀ
ਪਰ ਫਿਲਹਾਲ ਕੈਪਟਨ ਸਾਹਿਬ ਦੇ ਯਾਰਾਂ ਦੀ ਬੱਲੇ ਬੱਲੇ ਹੈ। ਟਿਕਟ ਡਿਸਟ੍ਰੀਬਿਊਸ਼ਨ ਦੀ ਗੱਲ ਕਰੀਏ ਤੇ ਯਾਰ ਬਹੁਤ ਜ਼ਿਆਦਾ ਟਿਕਟ ਲੈਣ ਵਿੱਚ ਕਾਮਯਾਬ ਹੋਏ, ਉਹ ਵੀ ਕੈਪਟਨ ਸਾਹਿਬ ਦੇ।
ਜੀ
ਅੱਗੇ ਹੁਣ ਜਿਹੜੇ ਯਾਰ ਬਚੇ ਹੋਏ ਨੇ, ਖਾਸ ਕਰਕੇ ਫਿਰੋਜ਼ਪੁਰ ਦੇ ਵਿੱਚ, ਜਿੱਦਾਂ ਮੈਂ ਕਿਹਾ ਕਿ ਰਾਣਾ ਗੁਰਮੀਤ ਸੋਢੀ ਉਹਨਾਂ Capt Amarinder ਸਿੰਘ ਉਹਨਾਂ ਦੇ ਨਾਲ ਆਪਣੀ ਯਾਰੀ ਕਰਕੇ ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਸ਼ਾਇਦ ਟਿਕਟ ਮਿਲ ਜਾਏਗੀ। ਕਿ ਅਗਰ ਪਹਿਲਾ ਐਕਸਪੀਰੀਅੰਸ ਦੇਖੋ ਤੇ ਯਾਰਾਂ ਨੂੰ ਯਾਰਾਂ ਦੀ ਬਹਾਰਾਂ 'ਚ ਕਹੀਏ ਜਾਂ ਯਾਰਾਂ ਦੀ ਬਹਾਰਾਂ ਲੱਗੀਆਂ ਹੋਈਆਂ, ਤਾਂ ਉਸ ਤਰੀਕੇ ਨਾਲ ਰਾਣਾ ਗੁਰਮੀਤ ਸੋਢੀ ਦਾ ਉਹਨਾਂ ਦਾ ਵੀ ਕਲੇਮ ਫਿਰੋਜ਼ਪੁਰ ਸੀਟ ਦੇ ਉੱਤੇ ਕਾਫੀ ਸਟਰੋਂਗ ਨਜ਼ਰ ਆਉਂਦਾ ਹੈ।
ਜੀ ਪਰ ਖੁਆਰ ਕਰਨ ਵਾਲੇ ਵੀ ਬਾਅਦ ਚ ਨਿਕਲੇ ਆਉਣਗੇ ਨਾ ਵਿੱਚ, ਸਮੱਸਿਆ ਤੇ ਇਹ ਵੀ ਹੈ ਜਿੱਦਾਂ ਪਹਿਲੀਆਂ ਸੀਟਾਂ ਤੇ ਖੁਆਰ ਕਰਨ ਵਾਲੇ ਨਿਕਲੇ ਆ। ਜੇ ਕੇਵਲ ਸਿੰਘ ਢਿੱਲੋਂ ਹੋਰਾਂ ਦੀ ਗੱਲ ਕਰੀਏ, ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਭਗਵੰਤ ਮਾਨ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇੱਕ ਐਮਪੀ ਦੇ ਤੌਰ ਤੇ ਚੰਗੀ ਪਰਫਾਰਮੈਂਸ ਉਹਨਾਂ ਨੇ ਸੰਗਰੂਰ ਦੇ ਵਿੱਚ ਦਿੱਤੀ ਹੈ, ਲੋਕਾਂ ਦੇ ਵਿੱਚ ਆਪਣਾ ਆਧਾਰ ਅਜੇ ਵੀ ਬਰਕਰਾਰ ਰੱਖਦੇ ਆ। ਆਮ ਆਦਮੀ ਪਾਰਟੀ ਦੀ ਭਾਵੇਂ ਕੋਈ ਵੀ ਪੋਜੀਸ਼ਨ ਹੋਵੇ ਪੰਜਾਬ ਦੇ ਵਿੱਚ, ਸਥਿਤੀਆਂ ਨਾ ਠੀਕ ਹੋਣ, ਪਰ ਭਗਵੰਤ ਮਾਨ ਨੂੰ ਲੈ ਕੇ ਇੰਨਾ ਕੁ ਤਾਂ ਕਿਹਾ ਜਾ ਸਕਦਾ ਕਿ ਸਖਤ ਮੁਕਾਬਲਾ ਦੇਣ ਵਾਲਿਆਂ ਦੇ ਵਿੱਚ ਭਗਵੰਤ ਮਾਨ ਅਜੇ ਵੀ ਮੌਜੂਦ ਹੈ, ਅਜੇ ਵੀ ਉਹਨਾਂ ਦਾ ਪੱਲੜਾ ਭਾਰੀ ਨਜ਼ਰ ਆਉਂਦਾ ਹੈ। ਹੁਣ ਉਹਨਾਂ ਹਾਲਾਤਾਂ ਦੇ ਵਿੱਚ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ, ਸੰਗਰੂਰ ਤੋਂ ਕੇਵਲ ਸਿੰਘ ਢਿੱਲੋਂ, ਸੰਗਰੂਰ ਤੋਂ ਭਗਵੰਤ ਮਾਨ। ਇਹਨਾਂ ਜੇ ਸਿਰਫ ਆਪਾਂ ਤਿੰਨਾਂ ਦੀ ਗੱਲ ਕਰੀਏ, ਜੱਸੀ ਜਸਰਾਜ ਜਾਂ ਬਾਕੀ ਪਾਰਟੀਆਂ ਦੇ ਜਿਹੜੇ ਉਮੀਦਵਾਰ, ਮੈਂ ਉਹਨਾਂ ਨੂੰ ਮੁਕਾਬਲੇ ਤੋਂ ਬਾਹਰ ਪਹਿਲਾਂ ਹੀ ਰੱਖ ਦਿੰਦਾ, ਮੈਂ ਆਪਣੇ ਵੱਲੋਂ ਹੀ ਕਰ ਦਿੰਦਾ ਕਿਉਂਕਿ ਜੋ ਪ੍ਰਸਥਿਤੀਆਂ ਨੇ। ਇਹ ਤਿੰਨ ਨਾਮ ਜਿਹੜੇ, ਇਹਨਾਂ ਤਿੰਨਾਂ ਨਾਮਾਂ ਦੀ ਜਦੋਂ ਅਸੀਂ ਤਿੰਨਾਂ ਨੂੰ ਇੱਕ ਦੂਜੇ ਦੇ ਸਾਹਮਣੇ ਲਿਆ ਕੇ ਰੱਖਦੇ ਹਾਂ ਤੇ ਤੁਹਾਨੂੰ ਕੀ ਲੱਗਦਾ ਕਿ ਕੀ ਪਰਮਿੰਦਰ ਸਿੰਘ ਢੀਂਡਸਾ ਨੂੰ ਕੇਵਲ ਸਿੰਘ ਢਿੱਲੋਂ ਹੋਰੀ ਤੇ ਭਗਵੰਤ ਮਾਨ ਨੂੰ ਟੱਕਰ ਦੇ ਪਾਉਣਗੇ, ਜਾਂ ਪਰਿਸਥਿਤੀਆਂ ਸਾਫ਼ ਸੀਗੀਆਂ, ਕਾਂਗਰਸ ਨੂੰ ਨਜ਼ਰ ਆ ਗਿਆ ਕਿ ਇਹ ਸੀਟ ਸਾਡੇ ਹੱਥ ਨਹੀਂ ਆਉਣੀ ਤੇ ਇਸ ਕਰਕੇ ਚਲੋ ਖੁਸ਼ੀ ਕਰ ਦਿੰਦੇ ਆ?
ਹੁਣ ਅੱਜ ਦੀ ਅਖਬਾਰ ਵਿੱਚ ਇੱਕ ਖਬਰ ਲੱਗੀ ਹੈ ਕਿ ਭਗਵੰਤ ਸਿੰਘ ਭਗਵੰਤ ਮਾਨ ਹੋਣਾ ਲੋਕਾਂ ਤੋਂ ਵੋਟ ਆਪਣੀ ਸ਼ਰਾਬ ਦੀ ਕੁਰਬਾਨੀ ਕਰਕੇ ਮੰਗ ਰਹੇ ਨੇ।
ਹੂੰ
ਜਦ ਐਦਾਂ ਦੀ ਖਬਰ ਛਪਦੀ ਹੈ ਤੇ ਹੁਣ ਜਿੱਥੇ ਕੇਜਰੀਵਾਲ ਉਹਨਾਂ ਪਿੱਛੇ ਆਏ ਹੋਏ ਸੀ ਬਰਨਾਲੇ, ਉਸ ਰੈਲੀ ਨੂੰ ਵੀ ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਭਗਵੰਤ ਮਾਨ ਦੀ ਸ਼ਰਾਬ ਛੁਡਾਊ ਰੈਲੀ ਕਰਕੇ, ਜਿੱਦਾਂ ਚੰਗਿਆਈ ਸਭਾ ਹੁੰਦੀ ਹੈ ਉੱਦਾਂ ਕਰਕੇ ਐਲਾਨਿਆ ਸੀਗਾ ਜਾਂ ਰੈਫਰ ਕੀਤਾ ਸੀਗਾ।
ਜੀ
ਭਗਵੰਤ ਮਾਨ ਇੱਕ ਵਧੀਆ ਐਮਪੀ ਨੇ, ਪਾਰਲੀਮੈਂਟ ਵਿੱਚ ਉਹਨਾਂ ਦੀ ਪੋਜੀਸ਼ਨ ਵੀ ਔਰ ਉਹਨਾਂ ਨੇ ਸਵਾਲ ਜਵਾਬ ਵੀ ਬਹੁਤ ਕੀਤੇ, ਪਰ ਉਹਨਾਂ ਦੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਬਹੁਤ ਜ਼ਿਆਦਾ ਡਾਈਲਿਊਟ ਹੋ ਚੁੱਕੀ ਹੈ।
ਜੀ।
ਕਾਰਨ ਕਿ ਉਹਨਾਂ ਦੀ ਦਿੱਲੀ ਲੀਡਰਸ਼ਿਪ, ਕੇਜਰੀਵਾਲ, ਮਨੀਸ਼ ਸਿਸੋਦੀਆ, ਉਹਨਾਂ ਜੋ ਫੇਸਿਸ ਹੁੰਦੇ ਸੀਗੇ ਦੋ ਹਜ਼ਾਰ ਚੌਦਾਂ ਦੇ ਇਲੈਕਸ਼ਨ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਵਿੱਚ ਬਹੁਤੀ ਕੈਂਪੇਨਿੰਗ ਸੈਂਟਰਲ ਲੀਡਰਸ਼ਿਪ ਨੇ ਨਹੀਂ ਕੀਤੀ, ਤਾਂ ਵੀ ਚਾਰ ਸੀਟਾਂ ਆ ਗਈ ਸੀ ਔਰ ਪੰਜਵੀਂ ਸੀਟ ਫੂਲਕਾ ਸਾਹਿਬ ਦੀ ਜਿੱਦੇ ਜਿੱਦੇ ਰਹਿ ਗਈ ਸੀ, ਦਸ ਹਜ਼ਾਰ ਦੇ ਕਰੀਬ ਦਾ ਸਿਰਫ ਮਾਰਜਨ ਸੀਗਾ।
ਹੂੰ ਜੀ
ਚਾਰ ਸੀਟਾਂ ਜਿੱਤੀ, ਇੱਕ ਸੀਟ ਜਿੱਤੇ ਜਿੱਦੇ ਰਹਿ ਗਏ। ਉਸ ਤੋਂ ਬਾਅਦ ਤੇ ਪਤਾ ਲੱਗਿਆ ਕੇਜਰੀਵਾਲ ਉਹਨਾਂ ਨੂੰ ਕਿ ਪੰਜਾਬ ਵੀ ਮੇਰੇ ਵਾਸਤੇ ਇੱਕ ਬਹੁਤ ਵਧੀਆ ਜਗ੍ਹਾ ਹੈ, ਪਰ ਉਹ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਵਿੱਚ ਵੀ ਇਲੈਕਸ਼ਨ ਜਿੱਤਦੇ ਜਿੱਤਦੇ, ਅੱਜ ਵੀ ਮੈਂ ਕਿਸੇ ਨਾਲ ਡਿਸਕਸ ਕਰ ਰਿਹਾ ਸੀਗਾ ਕਿ ਕੀ ਕਾਰਨ ਸੀਗਾ ਆਮ ਆਦਮੀ ਪਾਰਟੀ ਦੇ ਹਾਰਨ ਦਾ, ਤੇ ਗਲਤੀਆਂ ਦਿੱਲੀ ਵਾਲੀ ਲੀਡਰਸ਼ਿਪ ਦੀ ਅੱਜ ਵੀ ਨਜ਼ਰ ਆਉਂਦੀ ਹੈ।
ਜੀ।
ਲਾਸਟ ਦੇ ਦੋ ਹਫ਼ਤੇ ਦੇ ਵਿੱਚ ਇਲੈਕਸ਼ਨ ਦਾ ਸੀਨ ਐਦਾਂ ਚੇਂਜ ਹੋਇਆ ਕਿ ਕਾਂਗਰਸ ਦੀ ਸਤੱਤਰ ਸੀਟਾਂ ਆ ਗਈ ਔਰ ਜਿਹੜੀ ਆਮ ਆਦਮੀ ਪਾਰਟੀ ਜਿੱਤ ਦਾ ਦਾਅਵਾ ਕਰਦੀ ਸੀਗੀ ਔਰ ਲੋਕ ਵੀ ਇਹ ਮੰਨਦੇ ਸੀਗੇ, ਤਮਾਮ ਤਰੀਕੇ ਦੇ ਸਰਵੇ ਇਹ ਕਹਿੰਦੇ ਸੀਗੇ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ ਜਾਂ ਬਣੇਗੀ, ਔਰ ਇੱਥੇ ਤੱਕ ਕਿ ਅਫਸਰਾਂ ਨੇ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਦਰਬਾਰ ਜਾਂ ਦਰਵਾਜ਼ੇ ਖਟਕਾਣੇ ਸ਼ੁਰੂ ਕੀਤੇ ਸੀਗੇ।
ਹੂੰ ਇੰਟਰਨਲ ਸਰਵੇ ਜਿਹੜੇ ਸੀਗੇ, ਏਜੰਸੀਆਂ ਦੇ ਸਰਵੇ ਸੀਗੇ ਜਿਹੜੇ ਕੁਝ ਇਸੇ ਤਰੀਕੇ ਨਾਲ ਕਹਿੰਦੇ ਸੀਗੇ, ਪਰ ਹੁਣ ਸਥਿਤੀ ਬਹੁਤੀ ਮਾਫਕ ਨਹੀਂ ਆਮ ਆਦਮੀ ਪਾਰਟੀ ਲਈ।
ਹੁਣ
ਪਰ ਸੰਗਰੂਰ ਦੇ ਵਿੱਚ ਸਥਿਤੀ ਕੀ ਕਹਿੰਦੀ ਆ? ਮਸਲਾ ਇਹੀ ਹੈ ਕਿ ਢਿੱਲੋਂ ਹੋਰੀ ਕਿੰਨਾ ਕੁ ਮੁਕਾਬਲਾ ਦੇ ਪਾਉਣਗੇ?
ਦੇਖੋ, ਢਿੱਲੋਂ ਉਹਨਾਂ ਦੀ ਵੀ ਛਵੀ ਉਸ ਏਰੀਏ ਦੇ ਵਿੱਚ, ਬਰਨਾਲੇ ਤੋਂ ਐਮ ਐਲ ਏ ਰਹਿ ਚੁੱਕੇ ਨੇ, ਖਰ ਲਾਸਟ
ਰਹਿ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦੇ ਹੀ ਮੀਤ ਹੇਰ ਤੋਂ ਹਾਰੇ ਵੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਬਾਅਦ ਚੋਂ ਹਾਰੇ ਸੀਗੇ, ਪਰ ਅੱਜ ਵੀ ਉਹਨਾਂ ਦਾ ਆਧਾਰ ਬਰਨਾਲਾ ਜਿਹੜੀ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਹੀ ਆਉਂਦੇ ਨੇ, ਉਹਦਾ ਕਾਫੀ ਅੱਛਾ ਆਧਾਰ ਹੈਗਾ ਤੇ ਉਹਨਾਂ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ।
ਜੀ ਜੀ।
ਔਰ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਇਮੇਜ ਵੀ ਠੀਕ ਠਾਕ ਦੀ ਹੈਗੀ ਹੈ, ਪੈਸੇ ਵਾਲੇ ਵੀ ਹੈਗੇ ਆ, ਇਮੇਜ ਵੀ ਠੀਕ ਠਾਕ ਹੈਗੀ ਹੈ, ਤੀਜੇ ਕੈਪਟਨ ਸਾਹਿਬ ਦੇ ਯਾਰ ਨੇ, ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਉਹ ਰੇਸ ਵਿੱਚ ਹੈਗੇ ਨੇ।
ਹੂੰ ਜੀ।
ਔਰ ਤੀਜੇ ਕੈਂਡੀਡੇਟ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਦੀ ਗੱਲ ਕਰੀਏ ਤਾਂ ਕੈਂਡੀਡੇਟ ਤੇ ਬਹੁਤ ਵਧੀਆ ਨੇ, ਪਰ ਉਹ ਅਧਮਨੇ ਮਨ ਨਾਲ ਇਲੈਕਸ਼ਨ ਲੜ ਰਹੇ ਨੇ।
ਹੂੰ
ਇਹ ਗੱਲ ਉਹਨਾਂ ਨੇ ਕੈਮਰੇ ਦੇ ਸਾਹਮਣੇ ਔਰ ਕੈਮਰੇ ਦੇ ਪਿੱਛੇ ਦੋਨੋਂ ਜਗ੍ਹਾ ਮੰਨੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਨਹੀਂ ਚਾਹੁੰਦੇ ਕਿ ਉਹ ਇਲੈਕਸ਼ਨ ਲੜਨ। ਹੁਣ ਪਿਤਾ ਜੀ ਚਾਹੁੰਦੇ ਨਹੀਂ ਕਿ ਇਲੈਕਸ਼ਨ ਲੜਨ, ਬੇਟਾ ਜਿੱਦ ਕਰਕੇ ਬੈਠਾ, ਔਰ ਇੱਥੇ ਤੇ ਬੇਟੇ ਨੇ ਵੀ ਜਿੱਦ ਨਹੀਂ ਕੀਤੀ।
ਜੀ।
ਇੱਥੇ ਤੇ ਉਹਨਾਂ ਦੇ ਜਿਹੜੇ ਪੜੋਸੀ ਕਹਿ ਲਓ ਜਾਂ ਉਹਨਾਂ ਦੇ ਪੋਲੀਟੀਕਲ ਮਾਸਟਰ ਸੁਖਬੀਰ ਬਾਦਲ, ਉਹਨਾਂ ਨੇ ਜ਼ਬਰਦਸਤੀ ਉਹਨਾਂ ਨੂੰ ਧੱਕੇ ਮਾਰ ਮਾਰ ਕੇ ਇਲੈਕਸ਼ਨ ਦੇ ਵਿੱਚ ਪਾਇਆ। ਇਹ ਗੱਲ ਉਹ ਆਪ ਮੰਨਦੇ ਨੇ ਕਿ ਪਾਰਟੀ ਨੇ ਮੇਰੀ ਜਿੱਥੇ ਡਿਊਟੀ ਲਾਈ ਹੈ ਤੇ ਮੇਰੀ ਮਜਬੂਰੀ ਹੈ, ਮੈਨੂੰ ਇਲੈਕਸ਼ਨ ਲੜਨੇ ਪੈਣਗੇ।
ਸਿੱਧੇ ਸਿੱਧੇ ਨੰਬਰ ਜੇ ਦਈਏ, ਇਸ ਵੇਲੇ ਜਿਹੜੀਆਂ ਪਰਿਸਥਿਤੀਆਂ ਨੇ, ਤੁਹਾਨੂੰ ਨਜ਼ਰ ਆਉਂਦਾ ਕੌਣ ਪਹਿਲੇ ਨੰਬਰ ਤੇ ਹੈ, ਕੌਣ ਦੂਜੇ ਤੇ ਤੇ ਕਿਹੜੇ ਤੀਜੇ ਤੇ?
ਐਤਕੀ
ਹਾਲਾਂਕਿ ਤੇਈ ਮਈ ਨੂੰ ਇਹ ਸਾਰਾ ਕੁਝ ਹੋਣਾ, ਪਰ ਇਸ ਵੇਲੇ ਪਰਿਸਥਿਤੀਆਂ ਕੀ ਕਹਿੰਦੀਆਂ ਪਈਆਂ ਨੇ?
ਜੇ ਕੈਂਡੀਡੇਟ ਪੁਆਇੰਟ ਆਫ View ਨਾਲ ਦੇਖੀਏ ਤੇ ਤਿੰਨਾਂ ਦੇ ਵਿੱਚ ਕਾਂਟੇ ਦੀ ਟੱਕਰ ਹੈ।
ਹੂੰ
ਭਗਵੰਤ ਮਾਨ, ਉਹਨਾਂ ਦੀ ਵੀ image as an MP ਬਹੁਤ ਵਧੀਆ ਹੈ। ਪਰਮਿੰਦਰ ਢੀਂਡਸਾ ਉਹਨਾਂ ਇੱਕ ਅੱਛੇ ਇਨਸਾਨ ਨੇ, ਅੱਛੇ ਪੋਲੀਟੀਸ਼ੀਅਨ ਨੇ ਔਰ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਪਰ ਅੱਛੀ ਪਾਰਟੀ ਨੂੰ ਬਿਲੋਂਗ ਕਰਦੇ ਨੇ, ਇਹਦੇ ਉੱਤੇ ਮੇਰੀ ਕੋਈ ਗਰੰਟੀ ਨਹੀਂ।
ਜੀ ਜੀ।
ਤੀਜਾ ਹੈਗਾ ਕਾਂਗਰਸ ਦੇ ਕੇਵਲ ਸਿੰਘ ਢਿੱਲੋਂ, ਰੈਪੂਟੇਸ਼ਨ ਅੱਛੀ ਹੈ, ਯਾਰਾਂ ਦੇ ਯਾਰ ਨੇ, ਕੈਪਟਨ ਸਾਹਿਬ ਦੇ ਯਾਰ ਨੇ, ਪੈਸੇ ਵਾਲੇ ਇਨਸਾਨ ਨੇ, ਔਰ ਪੈਸਾ ਵੀ ਬੜਾ ਮਾਇਨਾ ਰੱਖਦਾ ਹੈ ਇਲੈਕਸ਼ਨ ਲੜਨ ਦੇ ਵਿੱਚ, ਔਰ ਉਹ ਪੈਸੇ ਖਰਚਣ ਦੀ ਸਮਰੱਥਤਾ ਉਹ ਮੈਨੂੰ ਲੱਗਦਾ ਹੈ ਤਿੰਨੋਂ ਕੈਂਡੀਡੇਟਾਂ ਦੇ ਵਿੱਚੋਂ ਕੇਵਲ ਸਿੰਘ ਢਿੱਲੋਂ ਉਹਨਾਂ ਕੋਲ ਹੈਗਾ।
ਹੂੰ
ਬੜੇ ਵੱਡੇ ਕਾਰੋਬਾਰ ਨੇ ਔਰ ਉਹ ਪੈਸਾ ਵੀ ਕਾਫੀ ਖਰਚਣਗੇ ਔਰ ਉਸ ਪੈਸੇ ਦੇ ਜ਼ਰੀਏ ਵਿੱਚ ਵੀ ਇਲੈਕਸ਼ਨ ਵਿੱਚ ਹਵਾ ਬਣਾਈ ਜਾ ਸਕਦੀ ਹੈ।
ਜੀ।
ਹੁਣ ਜਿੱਤ ਕਿਹਦੀ ਹੁੰਦੀ ਹੈ ਉਹ ਤੇ ਤੇਈ ਮਈ ਨੂੰ ਪਤਾ ਲੱਗੇਗਾ। ਫਿਲਹਾਲ ਤਿੰਨਾਂ ਦੇ ਵਿੱਚ ਕਾਂਟੇ ਦੀ ਟੱਕਰ ਹੈ।
ਕਾਂਟੇ ਦੀ ਟੱਕਰ ਹੈ। ਆਪਾਂ ਨਾਲ ਦੀ ਨਾਲ ਤੀਜਾ ਕੈਂਡੀਡੇਟ, ਇੱਕ ਹੋਰ ਕੈਂਡੀਡੇਟ ਦੀ ਗੱਲ ਕੀਤੀ ਸੀ ਜਿਹਦੀ ਘੋਸ਼ਣਾ ਅੱਜ ਹੋਈ ਹੈ, ਬੀਬੀ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਦੇ ਇਸਤਰੀ ਵਿੰਗ ਦੀ ਪ੍ਰਧਾਨ ਵੀ ਹੈ, ਤਲਵੰਡੀ ਸਾਬੋ ਤੋਂ ਵਿਧਾਇਕਾ ਵੀ ਹੈ ਤੇ ਉਹਨੂੰ ਬਠਿੰਡੇ ਤੋਂ ਉਮੀਦਵਾਰ ਆਮ ਆਦਮੀ ਪਾਰਟੀ ਨੇ ਆਪਣਾ ਐਲਾਨਿਆ। ਸੋ ਕਹਿ ਸਕਦੇ ਹਾਂ ਕਿ ਸੁਖਪਾਲ ਖਹਿਰਾ ਦੇ ਮੁਕਾਬਲੇ ਦੇ ਵਿੱਚ ਬੀਬੀ ਬਲਜਿੰਦਰ ਕੌਰ, ਜਿਵੇਂ ਇੱਕ ਦੂਜੇ ਦੇ ਖਿਲਾਫ ਪਿਛਲੇ ਦਿਨਾਂ 'ਚ ਉਹਨਾਂ ਨੇ ਬਿਆਨਬਾਜ਼ੀਆਂ ਕੀਤੀਆਂ, ਕਿਤੇ ਉਸੇ ਕਰਕੇ ਗੁਣੀਆਂ ਤਾਂ ਨਹੀਂ ਪੈ ਗਿਆ ਕਿ ਆਮ ਆਦਮੀ ਪਾਰਟੀ ਨੂੰ ਲੱਗਾ ਜੇ ਸੁਖਪਾਲ ਖਹਿਰਾ ਹੋਰਾਂ ਨੂੰ ਬਿਆਨਬਾਜ਼ੀਆਂ ਦੇ ਵਿੱਚ ਮਾਤ ਦੇਣੀ ਹੈ ਤੇ ਫਿਰ ਬੀਬੀ ਬਲਜਿੰਦਰ ਕੌਰ ਹੋਰਾਂ ਨੂੰ ਉਤਾਰ ਦਿਓ, ਬਾਕੀ ਬਾਅਦ 'ਚ ਦੇਖੀ ਜਾਊਗੀ?
ਆਮ ਆਦਮੀ ਪਾਰਟੀ ਉੱਥੇ ਆਪਣੀ ਪ੍ਰੈਜ਼ੈਂਸ ਸ਼ੋਅ ਕਰਨਾ ਚਾਹੁੰਦੀ ਸੀਗੀ, ਉਹ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਲੱਭ ਰਿਹਾ ਸੀਗਾ ਤੇ ਬੀਬੀ ਬਲਜਿੰਦਰ ਕੌਰ ਇੱਕ ਸੌਫਟ ਟਾਰਗੇਟ ਸੀਗੀ, ਨਵਾਂ ਨਵਾਂ ਵਿਆਹ ਹੋਇਆ ਉਹਨਾਂ ਦਾ।
ਜੀ। ਹੂੰ
ਚਲੋ ਇਲੈਕਸ਼ਨ ਦੇ ਵਿੱਚ ਖਹਿਰਾ ਸਾਹਿਬ ਦੇ ਨਾਲ ਉਹਨਾਂ ਦੀ ਅੱਛੀ ਦੋਸਤੀ, ਮਿੱਤਰਤਾ, ਪੋਲੀਟੀਕਲ ਐਜ਼ ਏ ਪੋਲੀਟੀਸ਼ੀਅਨ ਉਹ ਵੀ ਰਹੀ ਹੈ, ਪਰ ਹੁਣ ਇੱਕ ਦੂਜੇ ਦੇ ਖਿਲਾਫ ਅੱਗ ਵੀ ਉਗਲਦੇ ਨੇ।
ਹੂੰ
ਉਹ ਅੱਗ ਹੁਣ ਉਹ ਅੱਗ ਕਿੰਨੀ ਕੁ, ਤੁਹਾਨੂੰ ਯਾਦ ਹੋਏਗਾ ਜਦ ਬੀਬੀ ਬਲਜਿੰਦਰ ਕੌਰ ਉਹਨਾਂ ਦੀ ਸ਼ਾਦੀ ਸੀਗੀ ਤੇ ਸ਼ਾਇਦ ਇਹਨਾਂ ਨੇ ਸਿਰਫ ਖਹਿਰਾ ਸਾਹਿਬ ਨੂੰ ਨਹੀਂ ਬੁਲਾਇਆ ਸੀਗਾ, ਸੁਖਬੀਰ ਬਾਦਲ ਉਹਨਾਂ ਨੂੰ ਵੀ ਬੁਲਾਇਆ ਸੀਗਾ, ਹਰਸਿਮਰਤ ਬਾਦਲ ਉਹਨਾਂ ਨੂੰ ਵੀ ਬੁਲਾਇਆ ਸੀਗਾ।
ਹੁਣ ਤਾਂ ਮਿਹਣੇ ਦਿੰਦੇ ਨੇ ਇੱਕ ਦੂਜੇ ਨੂੰ। ਜੀ। ਹੂੰ ਕੈਪਟਨ ਸਾਹਿਬ ਦੇ ਤਾਂ ਘਰੇ ਜਾ ਆਏ ਸੀਗੇ।
ਕੈਪਟਨ ਸਾਹਿਬ ਦੇ ਤੇ ਕਹਿੰਦੇ ਕਿ ਸ਼ਗਨ ਲੈਣ ਵੀ ਘਰ ਚਲੇ ਗਏ ਸੀਗੇ।
ਹੂੰ
ਹੁਣ ਉਹਦੇ ਉੱਤੇ ਵੀ ਆਬਜੈਕਸ਼ਨ ਹੈ ਕਿ ਉਹ ਸ਼ਗਨ ਲੈਣ ਨਹੀਂ ਗਏ ਸੀਗੇ, ਸ਼ਗਨ ਲੈਣ ਗਏ ਸੀ।
ਜੀ।
ਪਰ ਖਹਿਰਾ ਉਹਨਾਂ ਦਾ ਐਲੀਗੇਸ਼ਨ ਸੀਗਾ ਕਿ ਐਦਾਂ ਦੀ ਵੀ ਕੋਈ ਦੇਖਿਆ ਹੈ ਕਿ ਸ਼ਾਦੀ ਕਰਾ ਕੇ ਸ਼ਗਨ ਲੈਣ ਤੁਸੀਂ ਮੁੱਖ ਮੰਤਰੀ ਦੇ ਘਰ ਜਾ ਰਹੇ ਹੋ, ਉੱਥੋਂ ਲਿਫਾਫਾ ਸ਼ਗਨ ਦਾ ਲੈ ਕੇ ਆਏ ਹੋ।
ਹੂੰ
ਉਹ ਸ਼ਗਨ ਸਕੀਮ ਤੇ ਚਲੋ ਸਰਕਾਰ ਦੀ ਹੁੰਦੀ ਹੀ ਹੈ, ਉਹ ਆਪੇ ਹੀ ਮਿਲ ਜਾਂਦੀ ਹੁੰਦੀ ਹੈ, ਪਰ ਚਲੋ ਸਾਨੂੰ ਇਸ ਗੱਲਾਂ ਤੇ ਨਹੀਂ ਜਾਣਾ ਚਾਹੀਦਾ।
ਜੀ।
ਪਰ ਬਠਿੰਡੇ ਦੀ ਲੜਾਈ ਦੇ ਵਿੱਚ ਬਲਜਿੰਦਰ ਕੌਰ ਕੋਈ ਸਟਰੋਂਗ ਕੈਂਡੀਡੇਟ ਨਹੀਂ ਆਈ। ਉੱਥੇ ਤੇ ਲੜਾਈ ਕਾਂਗਰਸ ਦੀ, ਖਹਿਰੇ ਦੀ ਤੇ ਤੀਜੀ ਹਰਸਿਮਰਤ ਕੌਰ ਬਾਦਲ ਦੀ ਹੋਣੀ ਹੈ।
ਹੂੰ ਜੀ।
ਹੁਣ ਖਹਿਰੇ ਉਹਨਾਂ ਦਾ ਰਾਜਨੀਤਿਕ ਪੂਰਾ ਕਹਿ ਲਓ ਕਿ ਅਗਰ ਉਹ ਉੱਥੇ ਸੈਕਿੰਡ ਨੰਬਰ ਤੇ ਵੀ ਆ ਜਾਂਦੇ ਨੇ ਤੇ ਪੋਲੀਟੀਕਲ ਤੌਰ ਤੇ ਉਹਨਾਂ ਦਾ ਕਾਲ ਕੱਦ ਵੱਧਦਾ ਹੈ।
ਹੂੰ ਇਹ ਜਿੱਤ ਹੋਏਗੀ, ਇਹ ਜਿੱਤ ਵੀ ਹੋਏਗੀ।
ਜੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ ਤੇ ਉਹਨਾਂ ਦੀ ਪਾਰਟੀ ਦਾ ਵੀ ਬੋਰੀਆ ਬਿਸਤਰ ਗੋਲ ਵੀ ਹੋ ਸਕਦਾ ਹੈ।
ਹੂੰ ਜੀ।
ਖੈਰੇ ਉਹਨਾਂ ਦੀ ਪਾਰਟੀ ਦੋ ਸੀਟਾਂ ਦੇ ਉੱਤੇ ਬੜੀ ਮਜ਼ਬੂਤ ਮੰਨੀ ਜਾ ਰਹੀ ਹੈ, ਇੱਕ ਜਿਹੜਾ ਖਡੂਰ ਸਾਹਿਬ ਤੇ ਦੂਜਾ ਆਪ ਖਹਿਰਾ ਸਾਹਿਬ, ਜਿੱਥੋਂ ਬਠਿੰਡੇ ਤੋਂ ਇਲੈਕਸ਼ਨ ਲੜ ਰਹੇ ਨੇ, ਔਰ ਪੈਸਾ ਵੀ ਬਾਹਰੋਂ ਬਹੁਤ ਆਇਆ ਹੈ ਇਲੈਕਸ਼ਨ ਲੜਨ ਵਾਸਤੇ।
ਖਡੂਰ ਸਾਹਿਬ ਜੀ। ਜੀ।
ਹੁਣ ਉਹ ਪੈਸੇ ਦਾ ਇਸਤੇਮਾਲ ਉਹ ਇਲੈਕਸ਼ਨ ਦੇ ਵਿੱਚ ਕਰਦੇ ਹੈ ਕਿ ਨਹੀਂ ਕਰਦੇ ਹੈ, ਇਹ ਵੀ ਗੱਲ ਦੇਖਣ ਵਾਲੀ ਹੋਏਗੀ। ਪਰ ਫਿਲਹਾਲ ਜਦ ਖਹਿਰਾ ਸਾਹਿਬ ਲੋਕਾਂ ਦੇ ਸਾਹਮਣੇ ਇਹ ਗੱਲ ਕਹਿੰਦੇ ਆ ਕਿ ਮੈਂ ਕੋਈ ਸਰਮਾਏਦਾਰ ਬੰਦਾ ਨਹੀਂ, ਤੇ ਸ਼ਾਇਦ ਬੜਾ ਅਜੀਬ ਜਿਹਾ ਲੱਗਦਾ ਕਿ ਇੱਦਾਂ ਦੇ ਗਰੀਬ ਅਗਰ ਸਾਰੇ ਹੋ ਜਾਣ ਤੇ ਮੈਨੂੰ ਲੱਗਦਾ ਕਿ ਪੰਜਾਬ ਕਿੰਨੀ ਤਰੱਕੀ ਕਰ ਜਾਏਗਾ।
ਹੂੰ
ਜੇ ਖੈਰ
ਨਹੀਂ, ਇਹ ਤਾਂ ਮੈਨੂੰ ਲੱਗਦਾ ਵੈਸੇ ਟ੍ਰੈਂਡ ਬਣ ਗਿਆ। ਸਾਡੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਫਕੀਰ ਹਾਂ, ਝੋਲਾ ਚੱਕ ਕੇ ਤੁਰ ਪੈਣਾ, ਤੇ ਦਸ ਲੱਖ ਦਾ ਕਹਿੰਦੇ ਸੂਟ ਪਾਉਂਦੇ ਆ। ਇੱਦਾਂ ਸੁਖਬੀਰ ਬਾਦਲ ਵੀ ਕਹਿੰਦੇ ਸਾਡੀ ਪਾਰਟੀ ਦੇ ਪੱਲੇ ਕੱਖ ਨਹੀਂ ਆ, ਤੇ ਉਹਨਾਂ ਦਾ ਆਪਣਾ ਜਿੱਦਾਂ ਬਿਜ਼ਨਸ ਹੈਗਾ ਆ, ਉਹ ਦੇਖ ਕੇ ਕਈ ਵਾਰੀ ਹੈਰਾਨ ਹੁੰਦੀ ਹੈ ਕਿ ਕੈਪਟਨ ਸਾਹਿਬ ਨੂੰ ਵੀ ਮੈਨੂੰ ਲੱਗਦਾ ਮਾਤ ਪਾਉਂਦੇ ਆ ਹੁਣ ਤਾਂ ਰਾਜੇ ਰਜਵਾੜਿਆਂ ਦੇ ਵਿੱਚ। ਇਹ ਟ੍ਰੈਂਡ ਬਣ ਗਿਆ ਕਿ ਅਸੀਂ ਗਰੀਬ ਆ ਤੇ ਸਾਨੂੰ ਕੁਝ ਨਾ ਕੁਝ ਦੇ ਦਿਓ।
ਨਹੀਂ, ਪਰ ਜਦ ਖਹਿਰਾ ਸਾਹਿਬ ਇਹ ਕਹਿੰਦੇ ਨੇ ਮੈਂ ਗਰੀਬ ਹਾਂ, ਤੇ ਇਹ ਗੱਲ ਪਚਦੀ ਨਹੀਂ।
ਜੀ ਜੀ।
ਹਾਲਾਂਕਿ ਗਰੀਬ ਤੇ ਉਹ ਇਸ ਕਰਕੇ ਤੇ ਹੋਣਗੇ ਕਿਉਂਕਿ ਖਹਿਰਾ ਸਾਹਿਬ ਨੂੰ ਜਿੰਨੇ ਵੀ ਪੱਤਰਕਾਰ ਭਾਈਚਾਰਾ ਜਾਣਦਾ ਹੈ, ਉਹ ਇਹ ਮੰਨਦੇ ਨੇ ਵੀ ਖਹਿਰਾ ਸਾਹਿਬ ਕਦੀ ਚਾਹ ਪਿਆ ਦੇਣ ਤੇ ਸਮਝੋ ਬਹੁਤ ਵੱਡੀ ਗੱਲ ਹੈਗੀ ਹੈ।
ਸੁਖਬੀਰ ਹੋਰਾਂ ਵਾਲੀ ਹਜ਼ਮ ਹੋ ਜਾਂਦੀ ਹੈ। ਜੀ ਜੀ।
ਕਦੀ ਕੋਈ ਪੱਤਰਕਾਰਾਂ ਦੀ ਵੀ ਬਹੁਤੀ ਸੇਵਾ ਸੁਵਾ ਨਹੀਂ ਕਰਦੇ ਖਹਿਰਾ ਸਾਹਿਬ, ਔਰ ਪਬਲਿਕ ਦੇ ਸਾਹਮਣੇ ਜਾ ਕੇ ਉਹ ਆਪਣੇ ਆਪ ਨੂੰ ਗਰੀਬ ਵੀ ਕਹਿੰਦੇ ਨੇ।
ਹੂੰ
ਔਰ ਜਦ ਕਿ ਇਹ ਗੱਲ ਜੱਗ ਜ਼ਾਹਿਰ ਹੈਗਾ ਕਿ ਜਿੰਨਾ ਕੁ ਪੈਸਾ ਬਾਹਰੋਂ ਐਤਕੀ ਖਹਿਰਾ ਸਾਹਿਬ ਨੂੰ ਆਇਆ, ਉਸ ਤੋਂ ਆਮ ਆਦਮੀ ਪਾਰਟੀ ਨੂੰ ਘੱਟ ਹੀ ਮਿਲਿਆ ਹੋਏਗਾ, ਜਦ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜ ਰਹੀ ਸੀ, ਜਦ ਪੂਰੀ ਉਹਦੀ ਹਵਾ ਸੀਗੀ, ਤੇ ਖਹਿਰਾ ਉਹਨਾਂ ਨੂੰ ਵੀ ਤਕਰੀਬਨ ਉਹਨਾਂ ਜਾਂ ਉਸ ਤੋਂ ਜ਼ਿਆਦਾ ਪੈਸਾ ਆਇਆ।
ਜੀ ਜੀ।
ਉਹ ਪੈਸਾ ਇਲੈਕਸ਼ਨ ਦੇ ਵਿੱਚ ਖਰਚ ਕਰਦੇ ਨੇ ਕਿ ਗਰੀਬ ਆਦਮੀ ਆਪਣੀ ਜੇਬ ਭਰਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਇਲੈਕਸ਼ਨ ਦਾ ਮਾਹੌਲ ਮਾਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਇੰਟਰਸਟਿੰਗ ਹੈਗਾ, ਜਿੱਥੇ ਬਾਦਲ ਫੈਮਿਲੀ, ਖਹਿਰਾ, ਭਗਵੰਤ ਮਾਨ, Kewal Dhillon ਤੇ ਇਹ ਜਿਹੜੀ ਦੋ ਤਿੰਨ ਸੀਟਾਂ ਹੈਗੀਆਂ ਉਹ ਇੱਕ ਆਪਣੇ ਆਪ ਵਿੱਚ ਹੀ ਹਾਈ ਪ੍ਰੋਫਾਈਲ ਸੀਟਾਂ ਦੇ ਵਿੱਚ ਕਨਵਰਟ ਹੋ ਚੁੱਕੀਆਂ। ਔਰ ਇੱਥੇ ਦਾ ਮੁਕਾਬਲਾ ਕਿਉਂਕਿ ਪਹਿਲੀ ਵਾਰ ਹੋਏਗਾ ਕਿ ਥ੍ਰੀ ਕਾਰਨਰਡ ਫੋਰ ਕਾਰਨਰਡ ਕੰਟੈਸਟ ਹੋ ਰਿਹਾ ਹੈ, ਔਰ ਚਾਰ ਕਾਰਨਰਡ ਕੰਟੈਸਟ ਦੇ ਵਿੱਚ ਵੋਟਾਂ ਜਦ ਵੰਡੀਆਂ ਜਾਣਗੀਆਂ ਤੇ ਲਾਟਰੀ ਕਿਹਦੀ ਨਿਕਲਦੀ ਹੈ, ਉਹ ਨਿਕਲੇਗੀ ਤੇਈ ਮਈ ਨੂੰ।
ਜੀ। ਇਹ ਇਹ ਜੀ ਬਿਲਕੁਲ
ਲਾਟਰੀ ਦਾ ਡਰਾ ਹੈ ਇਹ, ਤੁਹਾਡਾ ਵਿਸਾਖੀ ਬੰਪਰ ਕਹਿ ਲਓ ਜਾਂ ਜਿਹੜਾ ਮਰਜ਼ੀ ਬੰਪਰ ਕਹਿ ਲਓ, ਇਸ ਬੰਪਰ ਦਾ ਡਰਾ ਹੈਗਾ ਤੇਈ ਮਈ ਨੂੰ।
ਜੀ।
ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਇਹ ਜਿੱਤ ਰਿਹਾ, ਇਹ ਹਾਰ ਰਿਹਾ।
ਹੂੰ
ਰਿਜ਼ਲਟ ਵਾਲੇ ਦਿਨ ਬੜੇ ਸਾਰੇ ਸਰਪ੍ਰਾਈਜ਼ਸ ਪੰਜਾਬ ਚੋਂ ਮਿਲਣਗੇ, ਸੱਟਾ ਵੀ ਕਾਫੀ ਚੱਲੂਗਾ।
ਬਿਲਕੁਲ। ਵੈਸੇ ਵੀ ਸਰਵੇ ਸਰਵੇ ਅਸੀਂ ਹਾਲੇ ਕਰ ਵੀ ਨਹੀਂ ਸਕਦੇ, ਐਗਜ਼ਿਟ ਪੋਲ ਦੇ ਉੱਤੇ ਚੋਣ ਜ਼ਾਬਤਾ ਹੈ, ਇਸ ਵੇਲੇ ਚੋਣ ਜ਼ਾਬਤਾ ਲੱਗਿਆ ਹੋਇਆ ਤੇ ਐਗਜ਼ਿਟ ਪੋਲ ਨਹੀਂ ਕਰ ਸਕਦੇ, ਪਰ ਫਿਲਹਾਲ ਕੁਝ ਸੰਭਾਵਨਾਵਾਂ ਦਾ ਚਰਚਾ ਜ਼ਰੂਰ ਕਰ ਸਕਦੇ ਹਾਂ। ਔਰ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਇਹ ਤਿੰਨ ਉਮੀਦਵਾਰ ਜਿਹੜੇ ਨਵੇਂ ਐਲਾਨੇ ਗਏ, ਉਹਨਾਂ ਦੀ ਜੋ ਸਥਿਤੀ ਹੈ ਜਿੱਥੋਂ ਜਿੱਥੋਂ ਇਹਨਾਂ ਨੂੰ ਉਤਾਰਿਆ ਗਿਆ ਤੇ ਉਹ ਮੁਕਾਬਲਾ ਕਿੰਨਾ ਕੁ ਦੇ ਸਕਦੇ, ਉਹਦੇ ਬਾਰੇ ਜ਼ਿਕਰ ਜ਼ਰੂਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਰਨਾ ਸੀਗਾ। ਹੁਣ ਦੇਖਦੇ ਹਾਂ ਅੱਗੇ ਕੀ ਪਰਿਸਥਿਤੀਆਂ ਬਣਦੀਆਂ। ਫਿਲਹਾਲ ਦੋ ਸੀਟਾਂ ਅਜੇ ਇਹੋ ਜਿਹੀਆਂ ਨੇ ਜਿੱਥੋਂ ਆਹਮੋ ਸਾਹਮਣੇ ਦੇ ਉਮੀਦਵਾਰ ਉਤਰਨੇ ਬਾਕੀ ਆ, ਫਿਰੋਜ਼ਪੁਰ ਤੇ ਬਠਿੰਡਾ। ਇਹਨਾਂ ਦੇ ਉੱਤੇ ਮੋਹਰ ਕਦੋਂ ਲੱਗਦੀ ਹੈ, ਇਹ ਦੇਖਦੇ ਹਾਂ। ਫਿਲਹਾਲ ਜ਼ਿਕਰ ਛੇੜ ਲੈਂਦੇ ਹਾਂ ਜਲਿਆਂਵਾਲਾ ਬਾਗ ਦੀ ਜਿਹੜੇ ਸਾਕੇ ਦੀ ਸ਼ਤਾਬਦੀ ਹੈ, ਕਿਉਂਕਿ ਉੱਨੀ ਸੌ ਉੱਨੀ ਚ ਤੇਰਾਂ ਅਪ੍ਰੈਲ ਵਾਲੇ ਦਿਨ ਇਹ ਵਾਪਰਿਆ ਸੀਗਾ ਕਾਂਡ ਤੇ ਹੁਣ ਦੋ ਹਜ਼ਾਰ ਉੱਨੀ ਆ ਗਿਆ, ਸੌ ਸਾਲ ਪੂਰੇ ਹੋ ਗਿਆ। ਤੇ ਕੱਲ੍ਹ ਜਲਿਆਂਵਾਲਾ ਬਾਗ ਅੰਮ੍ਰਿਤਸਰ ਦੇ ਵਿੱਚ ਇੱਕ ਸਾਦਾ ਸਮਾਗਮ, ਸਰਵ ਧਰਮ ਪ੍ਰਾਰਥਨਾ ਸਭਾ ਜਿਹੜੀ ਆ ਆਯੋਜਿਤ ਕੀਤੀ ਜਾ ਰਹੀ, ਕਿਉਂਕਿ ਚੋਣ ਜ਼ਾਬਤਾ ਲੱਗਿਆ, ਕਹਿੰਦੇ ਵੱਡਾ ਸਮਾਗਮ ਕਰਨ ਦੀ ਇਜਾਜ਼ਤ ਨਹੀਂ ਦੇਣੀ। ਕੱਲ੍ਹ ਉਪ ਰਾਸ਼ਟਰਪਤੀ ਵੈਂਕਈਆ ਨਾਇਡੂ ਆ ਰਹੇ ਨੇ, ਵੀ ਪੀ ਸਿੰਘ ਬਦਨੌਰ ਹੋਰੀ ਹੋਣਗੇ, ਨਾਲ Rahul Gandhi ਹੋਣਗੇ ਕਾਂਗਰਸ ਦੇ ਪ੍ਰਧਾਨ, ਤੇ ਮੁੱਖ ਮੰਤਰੀ Capt Amarinder ਸਿੰਘ ਹੋਣਗੇ, ਤੇ ਇੱਕ ਸਾਦਾ ਜਿਹਾ ਸਮਾਗਮ ਆਯੋਜਿਤ ਕੀਤਾ ਜਾਏਗਾ। ਇਹਨੂੰ ਲੈ ਕੇ ਹਾਈ ਅਲਰਟ ਕਰ ਦਿੱਤਾ ਗਿਆ ਅੰਮ੍ਰਿਤਸਰ ਦੇ ਵਿੱਚ, ਸਿਕਿਉਰਿਟੀ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ।
ਹਾਲਾਂਕਿ ਇਹ ਸਮਾਗਮ ਬੜੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਣਾ ਚਾਹੀਦਾ ਸੀਗਾ, ਮਨਾਇਆ ਜਾਣਾ ਚਾਹੀਦਾ ਸੀਗਾ, ਲੇਕਿਨ ਇਲੈਕਸ਼ਨ ਦੀ ਚੋਣ ਜਾਬਤਾ ਲੱਗਣ ਦੇ ਕਾਰਨ ਇਹਦੇ ਜਿਹੜੇ ਇੰਤਜ਼ਾਮ ਜੇ ਹੋ ਸਕਦੇ ਸੀਗੇ ਉਹਦੇ ਉੱਤੇ ਰੋਕ ਲਾਈ ਗਈ। ਇਹਦੇ ਉੱਤੇ ਵੀ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਇੱਕ ਵਾਰ ਚਰਚਾ ਕਰ ਚੁੱਕੇ ਹਾਂ ਕਿ ਇਹ ਇਲੈਕਸ਼ਨ ਕਮਿਸ਼ਨ ਦੇ ਵਿੱਚ ਜਾਂ ਚੋਣ ਜਾਬਤਾ ਲੱਗੇ ਹੋਣ ਕਰਕੇ ਇਸ ਸਮਾਗਮ ਨੂੰ ਫਿੱਕਾ ਕਰਨਾ ਉਹ ਕਿਸੇ ਵੀ ਜਗ੍ਹਾ ਜਾਇਜ਼ ਨਹੀਂ ਸੀਗਾ, ਕਿਉਂਕਿ ਇਹ ਸਮਾਗਮ ਬੜੇ ਵਧੀਆ ਤਰੀਕੇ ਨਾਲ ਪੂਰੇ ਹਰਸ਼ੋ ਉਲਾਸ ਨਾਲ ਮਨਾਇਆ ਜਾਣਾ ਚਾਹੀਦਾ ਸੀਗਾ।
ਹੂੰ ਜੀ
ਖੈਰ, ਹਜੇ ਵੀ ਹਾਈ ਪ੍ਰੋਫਾਈਲ ਲੀਡਰ, ਪੰਜਾਬ ਸਰਕਾਰ ਦਾ ਇੱਕ ਕੈਬਨਿਟ ਮੰਤਰੀ ਅਤੇ ਮੁੱਖ ਮੰਤਰੀ ਔਰ ਦੂਜੇ ਭਾਰਤ ਸਰਕਾਰ ਦੇ ਇੱਕ ਮੰਤਰੀ ਆਉਣਗੇ ਔਰ ਉਸ ਤੋਂ ਇਲਾਵਾ ਉਪ ਰਾਸ਼ਟਰਪਤੀ ਹੋਣਗੇ।
ਜੀ
ਪ੍ਰੋਗਰਾਮ ਤੇ ਅੱਛਾ ਹੋਏਗਾ, ਉਹਨੂੰ ਲੈ ਕੇ ਇੰਤਜ਼ਾਮ ਉੱਥੇ ਪੂਰੇ ਕੜੇ ਹੋ ਗਏ ਨੇ। ਆਮ ਪਬਲਿਕ ਵਾਸਤੇ ਕੁਛ ਬੈਨ ਵੀ ਲਾਏ ਗਏ ਨੇ, ਦੋ ਦੋ ਘੰਟੇ ਵਾਸਤੇ ਬੈਨ ਲਾਏ ਜਾਂਦੇ ਨੇ। ਔਰ ਜਦ ਉਹ ਵੀ ਹੈ
ਪਰ ਪਰ ਇਹ ਇਹ ਬੜੀ ਅਜੀਬੋ ਗਰੀਬ ਲੱਗੀ ਨਾ ਭਾਸਕਰ ਸਾਹਿਬ ਕਿ ਤੁਸੀਂ ਉਹਨੂੰ ਇੰਨਾ ਕੁ ਵੀ ਆਈ ਪੀ ਕਰ ਦਿੱਤਾ, ਵੀ ਆਈ ਪੀ ਕਲਚਰ ਜਿਹੜਾ ਤੁਸੀਂ ਆਪਣੇ ਲਈ ਸਾਂਭ ਕੇ ਰੱਖਦੇ ਆ, ਉਹ ਹੁਣ ਤੁਸੀਂ ਉਹਨਾਂ ਸ਼ਹੀਦਾਂ ਦੇ ਉੱਤੇ ਵੀ ਵੀ ਆਈ ਪੀ ਕਲਚਰ ਥੋਪ ਦਿੱਤਾ ਆ, ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਦੇ ਵਿੱਚ ਜਿਹੜਾ ਉਹ ਆਪਣਾ ਯੋਗਦਾਨ ਪਾਇਆ, ਜਾਨਾਂ ਕੁਰਬਾਨ ਕੀਤੀਆਂ। ਉਹ ਆਜ਼ਾਦ ਫਿਜ਼ਾ ਚਾਹੁੰਦੇ ਸੀਗੇ ਤੇ ਅਸੀਂ ਉਹਨਾਂ ਨੂੰ ਕੈਦ ਕਰ ਦਿੱਤਾ ਕਿ ਨਹੀਂ, ਇੰਨੀ ਦੇਰ ਤੱਕ ਅਸੀਂ ਉਹਨਾਂ ਦੇ ਇੱਥੇ ਆਮ ਬੰਦੇ ਨੂੰ ਨਹੀਂ ਵੜਨ ਦੇਣਾ।
ਮਾੜੀ ਗੱਲ ਹੈਗੀ ਹੈ। ਇਸ ਪ੍ਰੋਗਰਾਮ ਨੂੰ ਇਸ ਤਰੀਕੇ ਦੇ ਨਾਲ ਮਨਾਇਆ ਜਾਣਾ ਚਾਹੀਦਾ ਸੀਗਾ ਕਿ ਭਾਰੀ ਸਮਾਗਮ ਹੁੰਦਾ, ਲੋਕਾਂ ਦੀ ਉੱਥੇ ਆਵਾਜਾਈ ਦੇ ਉੱਤੇ ਕੋਈ ਰੋਕ ਨਾ ਲੱਗਦੀ। ਚੋਣ ਜਾਬਤਾ ਕਰਕੇ ਪਹਿਲੇ ਹੀ ਰੰਗ ਕਾਫੀ ਫਿੱਕਾ ਹੋ ਚੁੱਕਿਆ ਹੈ ਔਰ ਦੂਜੀ ਹੈ ਪਾਬੰਦੀਆਂ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਲੋਕਾਂ ਦਾ ਇਸ ਨਾ ਆ ਪਾਉਣਾ ਉਹ ਇੱਕ ਮੰਦਭਾਗੀ ਗੱਲ ਹੋਏਗੀ।
ਹੂੰ
ਪਰ ਫਿਲਹਾਲ ਸਰਕਾਰ ਹੈ, ਇੰਤਜ਼ਾਮ ਹੈ ਔਰ ਕੁਛ ਬੈਨ ਹੈ।
ਜੀ
ਇਹਨਾਂ ਬੈਨ, ਇੰਤਜ਼ਾਮ ਔਰ ਚੋਣ ਜਾਬਤਾ ਦੀ ਸ਼ੈਡੋ ਦੇ ਅੰਡਰ ਹੀ ਹੁਣ ਇਹ ਜਿਹੜਾ ਸਮਾਗਮ ਹੈ ਉਹ ਮਨਾਇਆ ਜਾਏਗਾ।
ਜੀ
ਉਮੀਦ ਕਰਦੇ ਹਾਂ ਕਿ ਜਦ ਵੀ ਆਈ ਪੀ ਚਲੇ ਜਾਣਗੇ ਅਤੇ ਜਲਿਆਂਵਾਲੇ ਬਾਗ ਦੇ ਅੰਦਰ ਉਹ ਕੋਈ ਚੀਜ਼ ਨਵੀਂ ਉਹਨਾਂ ਨੂੰ ਦੇਖਣ ਨੂੰ ਮਿਲੇ, ਤਾਂ ਕਿ ਉਹਨਾਂ ਨੂੰ ਲੱਗੇ ਕਿ ਸ਼ਹੀਦਾਂ ਦੀ ਜਗ੍ਹਾ ਨੂੰ ਸੰਭਾਲਣ ਵਾਸਤੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਉਸ ਜਗ੍ਹਾ ਨੂੰ ਹੋਰ ਜ਼ਿਆਦਾ ਸੁੰਦਰ, ਸਵੱਛ ਤੇ ਵਧੀਆ ਤਰੀਕੇ ਨਾਲ ਇੱਕ ਦਰਸ਼ਨਿਕ ਸਥਲ ਦੇ ਰੂਪ ਵਿੱਚ ਡਿਵੈਲਪ ਕੀਤਾ ਜਾਏਗਾ ਆਉਣ ਵਾਲੇ ਟਾਈਮ ਵਿੱਚ, ਕਿਉਂਕਿ Navjot Sidhu ਉਹਨਾਂ ਨੇ ਵੀ ਇੱਕ ਪੱਤਰ ਲਿਖਿਆ ਸੀਗਾ Capt Amarinder ਸਿੰਘ ਉਹਨਾਂ ਨੂੰ ਵੀ ਔਰ ਕੇਂਦਰ ਦੀ ਸਰਕਾਰ ਨੂੰ ਵੀ ਕਿ ਜਲਿਆਂ ਵਾਲੇ ਬਾਗ ਸਮਾ ਜਿਹੜੇ ਆ ਸਮਾਗਮ ਸੀਗਾ, ਇਹਨੂੰ ਵਧੀਆ ਤਰੀਕੇ ਨਾਲ ਮਨਾਉਣ ਦੀ ਇਜਾਜ਼ਤ ਦਿੱਤੀ ਜਾਏ।
ਜੀ। ਹੂੰ
ਇਜਾਜ਼ਤ ਤੇ ਫਿਲਹਾਲ ਨਹੀਂ ਮਿਲੀ, ਪਰ ਜੋ ਵੀ ਸਮਾਗਮ ਮਨਾਇਆ ਜਾ ਰਿਹਾ, ਅਸੀਂ ਲੱਗਦੇ ਹਾਂ ਕਿ ਸ਼ਹੀਦਾਂ ਨੂੰ ਸਹੀ ਤਰੀਕੇ ਨਾਲ ਸ਼ਰਧਾਂਜਲੀ ਦੇਣਾ ਇਹ ਇੱਕ ਪੂਰੇ ਰਾਸ਼ਟਰ ਦੀ ਜ਼ਿੰਮੇਵਾਰੀ ਵੀ ਹੈਗੀ ਹੈ ਔਰ ਜ਼ਰੂਰਤ ਵੀ ਹੈਗੀ ਹੈ।
ਘੱਟੋ ਘੱਟ ਜਿਹੜੇ ਫੰਡ ਉਸ ਸਮਾਗਮ ਨੂੰ ਆਯੋਜਿਤ ਕਰਨ ਲਈ ਮੰਗੇ ਗਏ ਸੀਗੇ, ਜੇ ਫੰਡ ਦੇ ਵਿੱਚੋਂ ਥੋੜ੍ਹੇ ਬਹੁਤੇ ਪੈਸੇ ਆ ਗਏ ਤੇ ਉੱਥੇ ਖਰਚ ਦੇਣੇ ਚਾਹੀਦੇ। ਉਹ ਸੁਵਿਧਾਵਾਂ ਜਿਹੜੀਆਂ ਉੱਥੇ ਨਹੀਂ ਆ ਅਜੇ, ਉਹਨਾਂ ਨੂੰ ਅਵੇਲੇਬਲ ਕਰਵਾਉਣ ਦੇ ਲਈ ਜਾਂ ਉਹਦੀ ਬਿਹਤਰੀ ਲਈ ਜਿਹੜਾ ਆ ਉਹ ਜਲਿਆਂਵਾਲਾ ਬਾਗ ਦੀ ਬਿਹਤਰੀ ਦੇ ਲਈ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਉਸ ਪੈਸੇ ਦੇ ਨਾਲ। ਇੱਕ ਨਾਲ ਦੀ ਨਾਲ ਜੁੜਦੀ ਗੱਲ ਹੋਰ ਕਰ ਲੈਂਦੇ ਹਾਂ ਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਇਹਨਾਂ ਦੀ ਸ਼ਹਾਦਤ ਨੂੰ ਅਸੀਂ ਸਾਰੇ ਕਬੂਲਦੇ ਹਾਂ, ਅਸੀਂ ਨਮਨ ਵੀ ਕਰਦੇ ਹਾਂ, ਪਰ ਅੱਜ ਤੱਕ ਸਮੱਸਿਆ ਇਹ ਰਹੀ ਹੈ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਸਾਡੇ ਮੁਲਕ ਦੇ ਵਿੱਚ ਦਿੱਤਾ ਗਿਆ ਸੰਵਿਧਾਨਕ ਤੌਰ ਤੇ। ਹੁਣ ਇਹ ਹਰਪਾਲ ਚੀਮਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਮੰਗ ਉਠਾਈ ਹੈ ਕਿ ਭਾਈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਕੱਲ੍ਹ ਸ਼ਵੇਤ ਮਲਿਕ ਹੋਰਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਆਪਣਾ ਰਿਪੋਰਟ ਕਾਰਡ ਦਿੱਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਵੀ ਹਮਾਇਤ ਕੀਤੀ ਕਿ ਭਾਈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਸਰਕਾਰਾਂ ਬਦਲਦੀਆਂ ਰਹੀਆਂ ਨੇ, ਮੁੱਦੇ ਨੂੰ ਚੁੱਕਿਆ ਜਾਂਦਾ ਆ, ਚੋਣਾਂ ਦੇ ਦਿਨਾਂ ਦੇ ਵਿੱਚ ਮੁੜ ਕੇ ਫਿਰ ਵਿਸਾਰ ਦਿੱਤਾ ਜਾਂਦਾ ਆ। ਅੱਜ ਤੱਕ ਇਹਦੇ ਉੱਤੇ ਕੋਈ ਜ਼ਮੀਨੀ ਹਕੀਕਤ ਕਹਿ ਸਕਦੇ ਹਾਂ ਕਿ ਉਹ ਕੋਈ ਅਮਲੀ ਜਾਮਾ ਪਹਿਨਾਏ ਜਾਣ ਦਾ ਕੋਈ ਨੁਕਤਾ ਨਿਕਲ ਕੇ ਸਾਹਮਣੇ ਨਹੀਂ ਆਇਆ। ਸ਼ਵੇਤ ਮਲਿਕ ਹੋਰਾਂ ਨੇ ਵੀ ਕਹਿ ਦਿੱਤਾ ਕਿ ਹੋਣਾ ਚਾਹੀਦਾ ਹੈ, ਭਾਈ ਪੰਜ ਸਾਲ ਤੁਹਾਡੀ ਸਰਕਾਰ ਹੀ ਕਿਉਂ ਨਹੀਂ ਕੀਤਾ, ਹੁਣ ਚੇਤਾ ਕਾਹਤੋਂ ਆਇਆ ਤੁਹਾਨੂੰ?
ਕਿਉਂ ਨਹੀਂ ਮਿਲਿਆ ਭਗਤ ਸਿੰਘ ਉਹਨਾਂ ਨੂੰ ਸ਼ਹੀਦ ਦਾ ਦਰਜਾ?
ਜੀ।
ਇਹਦੀ ਇੱਕ ਬਹੁਤ ਲੰਬੀ ਕਹਾਣੀ ਹੈ। ਆਜ਼ਾਦੀ ਦੀ ਲੜਾਈ ਦੇ ਵਿੱਚ ਇੱਕ ਸੀਗਾ ਕਾਂਗਰਸ ਦਾ ਦਲ, ਖਾਸ ਕਰਕੇ ਮਹਾਤਮਾ ਗਾਂਧੀ ਜਾਂ ਜਵਾਹਰ ਲਾਲ ਨਹਿਰੂ ਜਾਂ ਹੋਰ ਕਾਂਗਰਸੀ, ਇੱਕ ਜਿਹਨੂੰ ਨਰਮ ਦਲ ਕਹਿੰਦੇ ਨੇ।
ਹੂੰ ਨਰਮ ਦਲ ਜਿਹਨੂੰ ਕਿਹਾ ਜਾਂਦਾ ਹੈ।
ਇੱਕ ਗਰਮ ਦਲ ਸੀਗਾ ਜੋ ਹਿੰਸਾ ਦਾ ਜਵਾਬ ਹਿੰਸਾ ਨਾਲ ਦੇਣਾ ਚਾਹੁੰਦਾ ਸੀਗਾ।
ਜੀ
ਪਰ ਭਗਤ ਸਿੰਘ ਉਹਨਾਂ ਨੇ ਜਦ ਐਕਟੀਵਿਟੀਜ਼ ਆਪਣੀ ਸ਼ੁਰੂ ਕੀਤੀ, ਭਾਵੇਂ ਉਹਨਾਂ ਦੇ ਵੀ ਜਿਹੜੇ ਟਾਰਗੇਟ ਸੀਗੇ ਉਹ ਸੇਮ ਸੀਗੇ, ਭਾਰਤ ਨੂੰ ਆਜ਼ਾਦ ਕਰਾਉਣਾ, ਔਰ ਗਾਂਧੀ ਜੀ ਵੀ ਦੇ ਵੀ ਸੇਮ ਸੀਗੇ।
ਜੀ
ਗਾਂਧੀ ਜੀ ਦੀ ਆਜ਼ਾਦੀ ਮਿਲਣ ਤੋਂ ਬਾਅਦ ਸਰਕਾਰ ਬਣ ਗਈ ਔਰ ਭਗਤ ਸਿੰਘ ਉਹਨਾਂ ਨੂੰ ਆਜ਼ਾਦੀ ਮਿਲਣ ਤੋਂ ਪਹਿਲੇ ਫਾਂਸੀ ਦੇ ਦਿੱਤੀ ਗਈ ਤੇ ਗਾਂਧੀ ਜੀ ਨੂੰ ਮਹਾਤਮਾ ਜੀ ਦਾ ਦਰਜਾ ਮਿਲਿਆ ਔਰ ਭਗਤ ਸਿੰਘ ਉਹਨਾਂ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਮਿਲਿਆ।
ਹੂੰ ਹੂੰ
ਇਹਦੇ ਪਿੱਛੇ ਰਾਜਨੀਤੀ ਹੋਈ ਸੀ। ਇੰਨੇ ਸਾਲ ਹੋ ਗਏ, ਸੱਤਰ ਸਾਲ ਤੋਂ ਵੀ ਵੱਧ ਹੋ ਗਏ, ਅੱਜ ਤੱਕ ਭਗਤ ਸਿੰਘ ਉਹਨਾਂ ਨੂੰ ਆਪਾਂ ਸ਼ਹੀਦ ਦਾ ਦਰਜਾ ਨਹੀਂ ਦਵਾ ਪਾਏ।
ਜੀ
ਪਰ ਅਸੀਂ ਉਹਨਾਂ ਦੇ ਨਾਂ ਦੇ ਅੱਗੇ ਅਕਸਰ ਤੁਸੀਂ ਦੇਖਿਆ ਹੋਏਗਾ ਸ਼ਹੀਦ ਭਗਤ ਸਿੰਘ, ਯਾਨੀ ਸਿਰਫ ਲਿਖ ਲਿਖ ਕੇ ਹੀ ਸਾਰੀ ਜਾ ਰਹੇ ਹਾਂ।
ਜੀ
ਸਰਕਾਰਾਂ ਨੇ ਉਹਨਾਂ ਨੂੰ ਕੋਈ ਸਨਮਾਨ ਨਹੀਂ ਹਜੇ ਤੱਕ ਦਿੱਤਾ।
ਇਹ ਇੱਕ ਚੀਜ਼ ਇਹ ਵੀ ਕਹਿ ਸਕਦੇ ਕਿ ਬੇਸ਼ੱਕ ਸਰਕਾਰਾਂ ਸਨਮਾਨ ਦਿੰਦੀਆਂ ਜਾਂ ਨਹੀਂ ਦਿੰਦੀਆਂ, ਪਰ ਲੋਕਾਂ ਦੇ ਮਨਾਂ ਦੇ ਅੰਦਰ ਉਹਨਾਂ ਦੀ ਇਹੋ ਜਿਹੀ ਛਾਪ ਹੈ ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ, ਇਦੋਂ ਵੱਧ ਮੇਰੇ ਖਿਆਲ ਹੋਰ ਵੀ ਹੋ ਵੀ ਨਹੀਂ ਸਕਦਾ ਕੁਝ।
ਲੋਕਾਂ ਦੇ ਮਨਾਂ ਦੇ ਵਿੱਚ ਜਦ ਅਸੀਂ ਭਾਰਤ ਰਤਨ ਦੇ ਵੰਡ ਕਰਦੇ ਹਾਂ, ਭਾਰਤ ਰਤਨ ਕਈਆਂ ਨੂੰ ਦਿੰਦੇ ਹਾਂ, ਔਰ ਸ਼ਹੀਦ ਭਗਤ ਸਿੰਘ ਵਾਸਤੇ ਸ਼ਹੀਦ ਦੇ ਦਰਜੇ ਦੀ ਮੰਗ ਕਰਨੀ ਪਏ, ਇਹ ਵੀ ਬੜੀ ਮੰਦਭਾਗੀ ਗੱਲ ਹੈਗੀ ਹੈ।
ਜੀ ਜੀ
ਹੁਣ ਤੇ ਬੀਜੇਪੀ ਦੀ ਸਰਕਾਰ ਹੈ, ਚਲੋ ਪਹਿਲੇ ਕਾਂਗਰਸ ਦੀ ਸਰਕਾਰਾਂ ਸੀਗੀ, ਔਰ ਕਾਂਗਰਸ ਦੀ ਸਰਕਾਰਾਂ, ਅਸੀਂ ਐਲੀਗੇਸ਼ਨ ਲਾਉਂਦੇ ਹਾਂ ਕਿ ਉਹ ਹਮੇਸ਼ਾ ਭਗਤ ਸਿੰਘ ਉਹਨਾਂ ਨਾਲ ਵਿਤਕਰੇ ਕਰਦੇ ਰਹੀ, ਪਰ ਹੁਣ ਕੌਣ ਰੋਕ ਰਿਹਾ ਸੀਗਾ?
ਹੂੰ ਜੀ।
ਪਿਛਲੇ ਪੰਜ ਸਾਲਾਂ ਦੇ ਵਿੱਚ ਮੋਦੀ ਸਰਕਾਰ ਸੀਗੀ।
ਔਰ ਤੁਸੀਂ ਪੇਂਟ ਕਰਕੇ ਸਟੇਸ਼ਨਾਂ ਦੇ ਨਾਮ ਸਟੇਸ਼ਨਾਂ ਦੇ ਨਾਮ ਬਦਲ ਸਕਦੇ ਹੋ, ਤੁਸੀਂ ਸਕੂਲਾਂ ਕਾਲਜਾਂ ਦੇ ਰੰਗ ਬਦਲ ਸਕਦੇ ਹੋ, ਉਹਨਾਂ ਨੂੰ ਪੇਂਟ ਕਰ ਸਕਦੇ ਹੋ, ਥਾਣਿਆਂ ਦੇ ਪੇਂਟ ਕਰ ਸਕਦੇ ਹੋ, ਘੱਟੋ ਘੱਟ ਇਸ ਪਾਸੇ ਵੀ ਧਿਆਨ ਦਿੱਤਾ ਜਾ ਸਕਦਾ ਸੀਗਾ।
ਸ਼ਵੇਤ ਮਲਿਕ ਉਹਨਾਂ ਅੱਜ ਡਿਮਾਂਡ ਕਰ ਰਹੇ ਨੇ।
ਫਿਲਹਾਲ ਆਪਾਂ ਗੱਲ ਆਮ ਆਦਮੀ ਪਾਰਟੀ ਦੀ ਕਰ ਲੈਂਦੇ ਹਾਂ। ਮਨੀਸ਼ ਸਿਸੋਦੀਆ ਹੋਰੀ ਸੰਗਰੂਰ ਆ ਰਹੇ ਨੇ ਤੇ ਸੰਗਰੂਰ ਆਣ ਕੇ ਇੱਕ ਰੈਲੀ ਆਯੋਜਿਤ ਕਰਨਗੇ। ਥੋੜ੍ਹਾ ਜਿਹਾ ਐਕਟਿਵ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ, ਜਦੋਂ ਕਾਂਗਰਸ ਨਾਲ ਗੱਠਜੋੜ ਦੀ ਜਿਹੜੀ ਗੱਲਬਾਤ ਹੈ ਉਹ ਲਗਭਗ ਟੁੱਟ ਗਈ ਹੈ, ਹੁਣ ਦੁਬਾਰਾ ਗੱਲ ਹੋਣ ਦੀ ਸੰਭਾਵਨਾ ਬਹੁਤ ਘੱਟ ਨਜ਼ਰ ਆਉਂਦੀ ਹੈ। ਹੁਣ ਐਕਟਿਵ ਹੋ ਗਈ ਹੈ ਆਮ ਆਦਮੀ ਪਾਰਟੀ, ਪੰਜਾਬ ਦੇ ਵਿੱਚ ਦੁਬਾਰਾ ਫਿਰ ਤੋਂ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹਰਿਆਣੇ ਦੇ ਵਿੱਚ ਜੇਜੇਪੀ ਦੇ ਨਾਲ ਸਮਝੌਤਾ ਹੋ ਗਿਆ, ਦਸ ਸੀਟਾਂ ਦੇ ਉੱਤੇ ਤਿੰਨ ਸੀਟਾਂ ਤੋਂ ਆਮ ਆਦਮੀ ਚੋਣ ਲੜੇਗੀ ਤੇ ਸੱਤ ਸੀਟਾਂ ਦੇ ਉੱਤੋਂ ਜੇਜੇਪੀ ਚੋਣ ਲੜੇਗੀ। ਕੀ ਪ੍ਰਸਥਿਤੀਆਂ ਨਜ਼ਰ ਆਉਂਦੀਆਂ ਨੇ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ?
ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀਗਾ ਇੱਕ ਵੱਖਰੇ ਤਰੀਕੇ ਦੀ ਰਾਜਨੀਤੀ ਕਰਨ ਵਾਸਤੇ, ਇਮਾਨਦਾਰੀ ਦੀ ਰਾਜਨੀਤੀ ਦੇ ਕਲੇਮ ਸੀਗੇ ਔਰ ਕਾਫੀ ਹੱਦ ਤੱਕ ਲੋਕਾਂ ਨੇ ਵੀ ਇਸ ਗੱਲ ਦੇ ਉੱਤੇ ਵੱਡੀ ਮੋਹਰ ਲਾਈ, ਜਿਹੜੀ ਸੱਤਰ ਵਿੱਚੋਂ ਸਤਾਹਠ ਸੀਟਾਂ ਆਮ ਆਦਮੀ ਪਾਰਟੀ ਨੂੰ ਜਿੱਤ ਕੇ ਦਿੱਤੀਆਂ।
ਜੀ। ਹੂੰ
ਉਸ ਇਮਾਨਦਾਰੀ ਦੀ ਗੱਲ ਕਰੀਏ ਤਾਂ ਉਸ ਇਮਾਨਦਾਰੀ ਦੇ ਵਿੱਚ ਕੇਜਰੀਵਾਲ ਉਹਨਾਂ ਦੇ ਉੱਤੇ ਕੋਈ ਦਾਗ ਨਹੀਂ ਹੈਗਾ।
ਜੀ।
ਅੱਜ ਵੀ ਅਸੀਂ ਮੰਨਦੇ ਹਾਂ ਕਿ ਕੇਜਰੀਵਾਲ ਉਹਨਾਂ ਇਮਾਨਦਾਰ ਵਿਅਕਤੀ ਹੈ, ਪਰ ਉਹਨਾਂ ਦੇ ਥੱਲੇ ਜਿਹੜੇ ਕੰਮ ਕਰਨ ਵਾਲੇ ਉਹ ਇਮਾਨਦਾਰ ਹੈ ਜਾਂ ਨਹੀਂ ਹੈ। ਜੋ ਵਾਅਦੇ ਕਰਕੇ ਉਹ ਰਾਜਨੀਤੀ ਦੇ ਵਿੱਚ ਆਏ ਸੀਗੇ, ਉਸ ਤਰੀਕੇ ਦੀ ਛਵੀ ਨੂੰ ਬਣਾ ਪਾਏ। ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਜਿਸ ਤਰੀਕੇ ਦੀ ਝਲਕ ਉਹਨਾਂ ਨੇ ਪਾਈ ਸੀਗੀ, ਅੱਜ ਉਹ ਬਿਲਕੁਲ ਥੱਲੇ ਨਜ਼ਰ ਆਉਂਦੀ ਹੈ।
ਹੂੰ
ਮਨੀਸ਼ ਸਿਸੋਦੀਆ ਉਹਨਾਂ ਆ ਰਹੇ ਨੇ ਸੰਗਰੂਰ, ਭਗਵੰਤ ਮਾਨ ਉਹਨਾਂ ਹੀ ਇੱਕ ਸੀਟ ਇੱਦਾਂ ਦੀ ਹੈਗੀ ਹੈ ਜਿਹਦੇ ਵਿੱਚ ਰੇਸ ਵਿੱਚ ਨਜ਼ਰ ਆਉਂਦੇ ਨੇ, ਉਸ ਸੀਟ ਤੋਂ ਪੋਲੀਟੀਕਲ ਕੈਂਪੇਨ ਸ਼ੁਰੂ ਕਰ ਰਹੇ ਨੇ, ਉਸ ਉੱਥੋਂ ਹੀ ਕਰਕੇ ਵਾਪਸ ਚਲੇ, ਬਾਕੀ ਸੀਟਾਂ ਦੇ ਵਿੱਚ ਕੁਛ ਨਹੀਂ ਰੱਖਿਆ।
ਜੀ, ਤੇ ਉੱਥੇ ਕਰਕੇ ਵਾਪਸ ਚੱਲ ਜਾਣਾ। ਬਾਕੀ ਬਾਕੀ ਸੀਟਾਂ ਦੇ ਤੇ ਉਹਨਾਂ ਨੂੰ ਪਤਾ ਵੀ ਹੈ, ਸਥਿਤੀ ਵੀ ਨਜ਼ਰ ਆਉਂਦੀ ਹੈ ਤੇ ਬਾਕੀਆਂ ਦੀ ਉਹ ਪਰਵਾਹ ਵੀ ਨਹੀਂ ਕਰਦੇ। ਉਹ ਕਹਿੰਦੇ ਐਨਰਜੀ ਕਾਹਤੋਂ ਵੇਸਟ ਕਰਨੀ ਆ, ਜੇ ਸੰਗਰੂਰ 'ਚ ਕੁਛ ਨਜ਼ਰ ਆਉਂਦਾ ਤੇ ਉੱਥੇ ਕਰ ਲਿਆ ਜਾਵੇ, ਥੋੜ੍ਹਾ ਬਹੁਤਾ ਮਿਹਨਤ ਮੁਸ਼ੱਕਤ ਤੇ ਬਾਕੀਆਂ ਤੇ ਰਹਿਣ ਦਿੱਤਾ ਜਾਵੇ ਤੇ ਜ਼ਿਆਦਾ ਬਿਹਤਰ ਹੋਏਗਾ। ਫਿਲਹਾਲ ਜਾਂਦੇ ਜਾਂਦੇ ਜ਼ਿਕਰ ਜ਼ਰੂਰ ਛੇੜਾਂਗੇ ਕਿਉਂਕਿ ਸਮਾਂ ਬਹੁਤ ਘੱਟ ਹੈ। ਸਮ੍ਰਿਤੀ ਇਰਾਨੀ ਹੋਰਾਂ ਨੇ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਹੈ ਇਸ ਵਾਰ ਕਿ ਉਹ ਗ੍ਰੈਜੂਏਟ ਨਹੀਂ ਆ, ਗ੍ਰੈਜੂਏਸ਼ਨ 'ਚ ਦਾਖਲਾ ਜ਼ਰੂਰ ਲਿਆ ਸੀਗਾ ਪਰ ਉਹ ਇਹਨੂੰ ਕੰਪਲੀਟ ਨਹੀਂ ਕਰ ਪਾਏ। ਇਹ ਇਸ ਕਰਕੇ ਦੱਸਣਾ ਪੈ ਰਿਹਾ ਕਿ ਪਿਛਲੀ ਵਾਰ ਜਦੋਂ ਉਹਨਾਂ ਨੂੰ ਐਚ ਆਰ ਡੀ ਮਿਨਿਸਟਰ ਬਣਾਇਆ ਗਿਆ ਸੀਗਾ ਤੇ ਉਸ ਸਮੇਂ ਸਵਾਲ ਉੱਠੇ ਸੀਗੇ ਕਿ ਭਾਈ ਘੱਟ ਪੜ੍ਹੇ ਲਿਖੇ ਬੰਦੇ ਨੂੰ ਤੁਸੀਂ ਸਿੱਖਿਆ ਮੰਤਰੀ ਮੁਲਕ ਦੀ ਬਣਾ ਦਿੱਤਾ ਹੈ ਤੇ ਇਹਦੇ ਨਾਲ ਮੁਲਕ ਦਾ ਵਿਕਾਸ, ਸਿੱਖਿਆ ਦਾ ਵਿਕਾਸ ਕਿਵੇਂ ਹੋਏਗਾ? ਤੇ ਉਦੋਂ ਆਪਣੇ ਆਪ ਸਮ੍ਰਿਤੀ ਇਰਾਨੀ ਨੇ ਕਿਹਾ ਸੀਗਾ ਕਿ ਭਾਈ ਮੈਂ ਗ੍ਰੈਜੂਏਟ ਹਾਂ, ਯੇਲ ਯੂਨੀਵਰਸਿਟੀ ਤੋਂ ਮੈਂ ਜਿਹੜੀ ਆ ਉਹ ਗ੍ਰੈਜੂਏਸ਼ਨ ਕੀਤੀ ਹੈ ਤੇ ਖਾਸਾ ਰੌਲਾ ਵੀ ਉਦੋਂ ਪਿਆ ਸੀਗਾ। ਤੇ ਹੁਣ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕੀਤਾ, ਹੁਣ ਉਹਨਾਂ ਨੇ ਕਬੂਲ ਕਰ ਲਿਆ ਕਿ ਮੈਂ ਪਲੱਸ ਟੂ ਸੀਗੀ, ਗ੍ਰੈਜੂਏਸ਼ਨ 'ਚ ਦਾਖਲਾ ਲਿਆ ਪਰ ਕੰਪਲੀਟ ਨਹੀਂ ਕੀਤੀ। ਤੇ ਨਾਲ ਦੀ ਨਾਲ ਕਾਂਗਰਸ ਨੇ ਇੱਕ ਗੀਤ ਵੀ ਬਣਾ ਧਰਿਆ ਆ, ਉਹਨਾਂ ਦੇ ਜਿਹੜਾ ਸੀਰੀਅਲ ਬਹੁਤ ਫੇਮਸ ਹੋਇਆ ਕਰਦਾ ਸੀਗਾ ਕਿਉਂਕਿ ਸਾਸ ਵੀ ਕਭੀ ਬਹੂ ਥੀ, ਉਹਦਾ ਹੀ ਸਲੋਗਨ ਬਣਾ ਕੇ ਉਹਨਾਂ ਨੇ ਉਹਦੇ ਹੀ ਟਾਈਟਲ Song ਬਣਾਤਾ ਆ ਕਿਉਂਕਿ ਮੰਤਰੀ ਵੀ ਕਭੀ ਗ੍ਰੈਜੂਏਟ ਥੀ। ਇਹ ਪੂਰਾ ਪੈਰੋਡੀ ਇੱਕ ਤਰੀਕੇ ਨਾਲ ਬਣਾਈ ਗਈ ਸੀਗੀ। ਸੋ ਇਹ ਸਿਲਸਿਲਾ ਅੱਗੇ ਬਹੁਤ ਦੂਰ ਤੱਕ ਚੱਲੇਗਾ, ਬਹੁਤ ਨਵੇਂ ਗੀਤ ਨਿਕਲ ਕੇ ਆਉਣਗੇ, ਬਹੁਤ ਸਾਰੀਆਂ ਕਹਾਣੀਆਂ ਸਾਹਮਣੇ ਆਉਣਗੀਆਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਫਿਲਹਾਲ ਭਾਸਕਰ ਸਾਹਿਬ, ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਬਹੁਤ ਸ਼ੁਕਰੀਆ। ਗੱਲ Yale university.
ਤੁਸੀਂ ਯੂਨੀਵਰਸਿਟੀ ਕਿਹੜੀ ਕਹੀ ਸੀ? ਉਹ ਬੜਾ ਮੁਸ਼ਕਿਲ ਹੈ ਯੇਲ। ਚਲੋ ਐਨੀਵੇ, ਧੰਨਵਾਦ ਤੁਹਾਡੇ ਸਾਰਿਆਂ ਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਔਰ ਇਜਾਜ਼ਤ ਜਸਵੀਰ ਨੂੰ ਵੀ ਦਿਓ। ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ tv punjab.